ਜਿਹੜੇ ਉਹ ਚਾਰ ਐਸਐਚਓਜ਼ ਹਨ, ਉਹ ਤੇ ਭੱਜੇ ਹੋਏ, ਸ਼ਾਮ ਨੂੰ ਪਾਰਟੀ ਕਰਦੇ ਨੇ, ਦਾਰੂ ਪੀਂਦੇ ਨੇ, ਇੰਜੋਏ ਕਰ ਰਹੇ ਨੇ। ਅਸੀਂ ਕੋਰਟਾਂ ਦੇ ਚੱਕਰ ਮਾਰ ਇਨਸਾਫ ਲਈ। ਅਗਰ ਇਨਸਾਫ ਇਸੇ ਤਰੀਕੇ ਨਾਲ ਮਿਲਣਾ ਹੈ ਤੇ ਮੈਂ ਦਿਨ ਰਾਤ, ਬੇਸ਼ੱਕ ਮੈਨੂੰ ਸੋਣਾ ਨਾ ਪਏ।
ਕਰਨਲ ਸਾਹਿਬ ਦੀ ਕੁੱਟਮਾਰ ਕਰਨ ਵਾਲੇ ਚਾਰੋਂ ਪੁਲਿਸ ਅਫਸਰ ਕਰੀਬ ਤਿੰਨ ਮਹੀਨੇ ਹੋ ਚੱਲੇ ਹੈਗੇ, ਉਹ ਡਿਊਟੀ ਤੇ ਹਾਜ਼ਰ ਨੇ, ਉਹ ਸਸਪੈਂਡ ਨੇ, ਉਹ ਕੀ ਨੇ, ਉਹਨਾਂ ਦਾ ਸਟੇਟਸ ਕੀ ਆ, ਤੁਹਾਨੂੰ ਪਤਾ?
ਜੀ, ਸਟੇਟਸ ਤੇ ਇਦਾਂ ਹੈ, ਪੰਜਾਬ ਪੁਲਿਸ ਉਹਨਾਂ ਨੂੰ ਹਰ ਤੀਹ ਨੂੰ ਤਨਖਾਹ ਦੇ ਦਿੰਦੀ ਹੈ। ਭੱਜੇ ਹੋਏ, ਡਿਊਟੀ ਸਟੇਸ਼ਨ ਜੁਆਇਨ ਨਹੀਂ ਕੀਤਾ, ਡਿਪਾਰਟਮੈਂਟਲ ਇਨਕੁਆਇਰੀ ਜੁਆਇਨ ਨਹੀਂ ਕੀਤੀ, ਸਿੱਟ ਦੀ ਇਨਕੁਆਇਰੀ ਜੁਆਇਨ ਨਹੀਂ ਕੀਤੀ, ਅਰੈਸਟ ਵਾਰੰਟ ਨਿਕਲੇ ਮਗਰ ਭੱਜੇ ਹੋਏ, ਪੀਓ ਹੁਣ ਡਿਕਲੇਅਰ ਕਰਨ ਲੱਗੇ।
ਇੰਨਾ ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਕਿਹਾ ਵੀ ਤਨਖਾਹ ਉਹਨਾਂ ਨੂੰ ਆ ਜਾਂਦੀ ਆ, ਕੀ ਮਜਬੂਰੀ ਹੋ ਗਈ ਸਰਕਾਰ ਦੀ ਕਿ ਇੱਕ ਚਾਰ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਤੱਕ ਕਹਿ ਰਹੇ ਹੋਗੇ, ਕਿਉਂ ਬਚਾ ਰਹੀ ਆ ਸਰਕਾਰ? ਕਿਹੜੀ ਮਜਬੂਰੀ ਹੋ ਗਈ ਸਰਕਾਰ ਦੀ ਇੰਨੀ ਬੈਕ?
ਤੁਸੀਂ ਇਹ ਦੇਖੋ, ਚਾਰ ਐਸਐਚਓਜ਼ ਦੇ ਅੱਜ ਤੱਕ ਨਾਮ ਲੈਂਦੇ ਜਿਹੜੀ ਸਰਕਾਰ ਡਰਦੀ ਹੈ, ਜਿਹੜੀ ਪੁਲਿਸ ਮਹਿਕਮੇ ਦੇ ਸੀਨੀਅਰ ਅਫਸਰਸ ਉਹਨਾਂ ਦੇ ਨਾਮ ਲੈਣ ਤੋਂ ਡਰਦੇ ਨੇ। ਸਸਪੈਂਡ ਕਰਨ ਤੋਂ ਦਸ ਦਿਨ ਬਾਅਦ ਤੱਕ ਉਹਨਾਂ ਦੇ ਨਾਮ ਨਹੀਂ ਲਿੱਤੇ ਗਏ ਮੀਡੀਆ 'ਚ। ਹੋਰ ਇੱਕ ਬੰਦੇ ਨੂੰ ਛੁਪਾ ਲਿੱਤਾ ਗਿਆ, ਸ਼ਮਿੰਦਰ ਦਾ ਨਾਮ ਹੀ ਨਹੀਂ ਪਾਇਆ, ਬਾਅਦ ਵਿੱਚ ਪਾਇਆ। ਤੁਸੀਂ ਇਹ ਦੇਖੋ ਕਿ ਉਹ ਕਿੰਨੇ ਪਾਵਰਫੁਲ ਹੋਣਗੇ। ਅੱਠ ਅੱਠ ਸਾਲ ਤੋਂ why are they standing here? ਅੱਠ ਸਾਲ ਤੋਂ ਇੱਕ ਪੋਸਟ ਤੇ ਅਫਸਰ ਪਟਿਆਲੇ ਜ਼ੋਨ ਤੋਂ ਹੀ ਬਾਹਰ ਨਹੀਂ ਗਿਆ। ਇੱਕ ਬੰਦਾ ਸੀਆਈਏ ਤੇ ਤੇਰਾਂ ਸਾਲ ਤੋਂ ਲੱਗਿਆ ਹੋਇਆ। ਤੁਸੀਂ ਮੈਨੂੰ ਇਹ ਦੱਸੋ, ਬੋਪਾ ਰਾਏ ਤੇ ਬੋਪਾ ਰਾਏ ਪੀਏਪੀ ਦਾ ਹੈ, ਉਹ ਦੋ ਸਾਲ ਤੋਂ ਜ਼ਿਆਦਾ ਉਹ ਐਸਐਚਓ ਲੱਗ ਨਹੀਂ ਸਕਦਾ, ਉਹ ਐਸਐਚਓ ਕਿੱਦਾਂ ਲੱਗਿਆ ਹੋਇਆ? How is he staying in Patiala more than two years? ਇਹਨਾਂ ਨੇ ਪਟਿਆਲਾ, ਮਤਲਬ ਇਹਨਾਂ ਨੇ ਤੇ ਇਹ ਸੋਚ ਲਿਆ ਕਿ ਪਟਿਆਲਾ ਸਾਡਾ ਹੈ, ਪਟਿਆਲੇ ਤੋਂ ਬਾਹਰ ਨਹੀਂ ਨਿਕਲਿਆ।
ਗਰੁੱਪ ਬਣਿਆ ਹੋਇਆ ਸੀ ਪੂਰਾ।
ਬਿਲਕੁਲ ਜੀ, ਇਹ ਗਰੁੱਪ, ਇਹ ਇਹਨਾਂ ਨੇ ਗੁੰਡਾਗਰਦੀ ਦਾ ਗਰੁੱਪ ਬਣਾਇਆ ਸੀ।
ਕਰੀਬ ਤਿੰਨ ਮਹੀਨਿਆਂ ਤੋਂ ਜਦੋਂ ਤੋਂ ਇਹ ਸਾਰਾ ਕਾਂਡ ਵਾਪਰਿਆਗਾ, ਤੁਸੀਂ ਕਰੀਬ ਤਿੰਨ ਮਹੀਨਿਆਂ ਤੋਂ ਹਰ ਮੀਡੀਅਮ ਦੇ ਰਾਹੀਂ, ਹਰ ਮਾਧਿਅਮ ਦੇ ਰਾਹੀਂ ਆਪਣੀ ਆਵਾਜ਼ ਚੱਕ ਰਹੇ ਹੋ। ਸੱਚੇ ਕੌਣ ਆ, ਝੂਠਾ ਕੌਣ ਆ, ਕੋਰਟ ਫੈਸਲਾ ਕਰ ਦੇਗੀ, ਇਨਕੁਆਇਰੀ ਚੱਲ ਰਹੀ ਆ, ਪਰ ਉਹ ਚਾਰ ਪੁਲਿਸ ਵਾਲੇ ਕਦੇ ਸਾਹਮਣੇ ਨਹੀਂ ਆਏ ਜਾਂ ਸਾਹਮਣੇ ਉਹਨਾਂ ਨੂੰ ਆਉਣ ਨਹੀਂ ਦਿੱਤਾ ਗਿਆ। ਕੀ ਕੀ ਲੱਗਦਾ, ਕਿਹੜੇ ਡਰੋਂ ਉਹ ਸਾਹਮਣੇ ਆ ਕੇ ਕਿਸੇ ਪਲੇਟਫਾਰਮ ਤੇ, ਜੋ ਸਹੀ ਵੀ ਨੇ, ਮੰਨ ਲਓ ਸਹੀ ਨੇ, ਜੇ ਸਹੀ ਵੀ ਨੇ ਤਾਂ ਕਿਸੇ ਪਲੇਟਫਾਰਮ ਤੇ ਆ ਕੇ ਆਪਣੀ ਆਵਾਜ਼ ਰੱਖਣ ਤੋਂ ਕਿਉਂ ਡਰਦੇ ਆ?
ਤੁਸੀਂ ਇਹ ਵਿਟਨੈਸਸ ਨੂੰ ਡਰਾ ਦਿੱਤਾ ਗਿਆ, ਜਿਨ੍ਹਾਂ ਨੇ ਸਟੇਟਮੈਂਟ ਦਿੱਤੀਆਂ ਸੀਗੀਆਂ, ਉਹ ਸਟੇਟਮੈਂਟ ਦੇਣ ਨੂੰ ਜਾਣ ਨੂੰ ਤਿਆਰ ਨਹੀਂ ਹੋ ਰਹੇ, ਕਿਉਂਕਿ ਬਾਹਰ ਬੈਠੇ ਹੋਏ ਇਹੀ ਤੇ ਕਰ ਰਹੇ ਨੇ, ਡਰਾ ਰਹੇ ਨੇ। ਔਰ ਦੂਜੀ ਗੱਲ, ਇੰਨੇ ਸੱਚੇ ਹਨ ਤੇ ਜਾ ਕੇ ਆਪਣੇ ਆਪ ਨੂੰ ਸਿੱਟ ਤੇ ਜਾਣ, ਆਪਣਾ ਸਟੇਟਮੈਂਟ ਦੇਣ। ਕਿਸ ਚੀਜ਼ ਤੋਂ ਡਰ ਰਹੇ ਹਨ? ਅੱਸੀ ਦਿਨ ਤੋਂ ਭੱਜੇ ਹੋਏ ਕਿਉਂ ਹਨ?
High Court ਵੱਲੋਂ ਯੂਟੀ ਪੁਲਿਸ ਨੂੰ ਦੀ ਸਿੱਟ ਬਣਾਈ ਗਈ ਸੀ, ਕਿੱਥੇ ਤੱਕ ਪਹੁੰਚੀ ਇਨਕੁਆਇਰੀ?
ਇਨਕੁਆਇਰੀ ਤੇ ਜਦੋਂ ਬੰਦੇ ਫੜੇ ਜਾਣਗੇ, ਆਣਗੇ, ਤਾਂ ਹੀ ਅੱਗੇ ਵਧੂਗੀ, ਕਿਉਂਕਿ ਇਹ ਚਾਰੋਂ ਭੱਜੇ ਹੋਏ ਨੂੰ ਅਰੈਸਟ ਕਰਨ ਪਹੁੰਚਦੇ ਨੇ, ਜਦੋਂ ਪਟਿਆਲੇ ਪਹੁੰਚਦੇ ਨੇ ਰੇਡ ਲਈ, ਤਬ ਤੱਕ ਇਹ ਭੱਜ ਜਾਂਦੇ ਨੇ, ਕਿਉਂਕਿ ਜਦੋਂ ਵੀ ਜਿੱਥੇ ਵੀ ਜਾਂਦੀ ਹੈ ਤੇ ਯੂਟੀ ਉਹਨਾਂ ਨੂੰ ਅਗਲੇ ਜਗ੍ਹਾ ਜਾਣ ਲਈ ਡੀਡੀਆਰ ਭਰਨੀ ਪੈਂਦੀ ਹੈ, ਉਹਨਾਂ ਨੂੰ ਪਤਾ ਲੱਗ ਜਾਂਦਾ, ਉਹ ਆਏ ਨੂੰ ਭਜਾ ਦਿੰਦੇ ਨੇ। ਤੁਸੀਂ ਇਹ ਦੇਖੋ, ਪੁਲਿਸ ਲਾਈਨ ਤੇ ਹੀ ਰਹਿੰਦੇ ਨੇ, ਅੱਧਾ ਟਾਈਮ ਪੁਲਿਸ ਲਾਈਨ ਤੇ, ਸ਼ਾਮ ਨੂੰ ਫਿਰ ਰਹੇ ਹੁੰਦੇ।
ਪਰ ਪੁਲਿਸ ਤਾਂ ਜਦੋਂ ਵੀ ਚਾਹੇ ਕਿਸੇ ਮੁਲਜ਼ਮ ਨੂੰ ਕਿਸੇ ਹੱਦ ਤੱਕ ਜਾ ਕੇ, ਇੱਥੇ ਪੰਜਾਬ ਲਈ ਪੁਲਿਸ ਜਾਂ ਕਿਹੜੀ ਵੀ ਹੋਵੇ, ਇਹ ਤਾਂ ਦੂਜੇ ਸੂਬਿਆਂ ਤੱਕ ਜਾ ਕੇ ਗੈਂਗਸਟਰਾਂ ਦੇ ਐਨਕਾਊਂਟਰ ਹੋਏ ਨੇ, ਅਰੈਸਟ ਹੋਏ ਆ ਬੰਦੇ, ਇਹ ਤਾਂ ਬਾਹਰਲੇ ਮੁਲਕ, ਈਵਨ ਸੂਬਿਆਂ ਛੱਡੋ, ਬਾਹਰਲੇ ਮੁਲਕਾਂ ਦੇ ਵਿੱਚੋਂ ਲੈ ਕੇ ਆਉਂਦੇ ਬੰਦਿਆਂ ਨੂੰ, ਤੇ ਉਹ ਉਹਨਾਂ ਦੀ ਉਹ ਇਹ ਕਿਵੇਂ ਹੋ ਸਕਦਾ ਕਿ ਯੂਟੀ ਪੁਲਿਸ ਜਾਵੇ ਤੇ ਉਹਨਾਂ ਨੂੰ ਮਿਲਣ ਨਾ?
ਜੀ, ਪੰਜਾਬ ਪੁਲਿਸ ਛੁਪਾ ਰਹੀ ਹੈ, ਪੰਜਾਬ ਪੁਲਿਸ ਉਹਨਾਂ ਨੂੰ ਛੁਪਾ ਰਹੀ ਹੈ। ਉਹਨਾਂ ਨੂੰ ਜਦ ਤੱਕ ਪੰਜਾਬ ਪੁਲਿਸ ਜਦ ਤੱਕ ਉਹਨਾਂ ਨੂੰ ਪ੍ਰੋਟੈਕਟ ਕਰ ਰਹੀ ਹੈ, ਇਹ ਤਾਂ ਹੀ ਤੇ ਡੀਆਈਜੀ ਨੂੰ ਬਿਠਾਇਆ ਹੋਇਆ।
ਇਹ ਤੇ ਫਿਰ ਸਿੱਧਮ ਸਿੱਧਾ ਯੂਟੀ ਪੁਲਿਸ ਰਾਹੀਂ ਸਿੱਧਾ High Court ਨੂੰ ਚੈਲੰਜ ਹੈ, ਜਿਨ੍ਹਾਂ ਨੇ ਇਨਕੁਆਇਰੀ, ਜਿਨ੍ਹਾਂ ਨੇ ਇੱਕ ਟੀਮ ਸਿੱਟ ਬਣਾਈ ਹੈ।
ਬਿਲਕੁਲ, High Court ਨੇ ਆਰਡਰਸ ਤੇ ਲਿਖਿਆ ਹੈ ਕਿ ਇਹ ਅਰੈਸਟ ਕਿਉਂ ਨਹੀਂ ਹੋ ਰਹੇ ਨਾ ਅਜੇ ਤੱਕ ਹੋ ਰਿਹਾ। ਜਿਹੜੇ ਸੀਨੀਅਰ ਆਫੀਸਰਸ, ਅਧਿਕਾਰੀ ਪ੍ਰੋਟੈਕਟ ਕਰ ਰਹੇ ਨੇ ਇਹਨਾਂ ਨੂੰ, ਉਹਨਾਂ ਦੇ ਅਗੇਂਸਟ ਵੀ ਇਨਕੁਆਇਰੀ ਹੋਏ ਔਰ ਉਹ ਵੀ ਇਕੁਅਲੀ ਬਲੇਮ ਹੋਣ ਔਰ ਉਹਨਾਂ ਨੂੰ ਵੀ ਇਕੁਅਲ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਇਹ ਇਨਵੈਸਟੀਗੇਸ਼ਨ ਡਿਲੇ ਕਰ ਰਹੇ। ਉਹਨਾਂ ਨੇ ਆਰਡਰ ਤੇ ਦੇਖ ਲਿਖਿਆ ਹੋਇਆ ਹੈ। ਆਰਡਰ ਦੀ ਕਾਪੀ ਵਿੱਚ ਤੁਸੀਂ ਇਹ ਦੇਖੋਗੇ ਅਠਤਾਲੀ ਨੰਬਰ ਪੈਰਾਗ੍ਰਾਫ, ਇਸ ਵਿੱਚ ਇਹ ਪੂਰਾ ਉਹਨਾਂ ਨੇ ਪਾਇਆ ਹੋਇਆ।
ਪੁਲਿਸ ਵੱਲੋਂ ਤੁਹਾਨੂੰ ਕੋਈ ਸਹਿਯੋਗ ਨਹੀਂ ਮਿਲਿਆ, ਫਿਰ ਤੁਸੀਂ ਸਰਕਾਰ ਤੱਕ ਪਹੁੰਚਦੇ ਹੋ। ਸਰਕਾਰ ਤੋਂ ਤੁਹਾਨੂੰ ਕੋਈ ਸਹਿਯੋਗ ਨਹੀਂ ਮਿਲਿਆ, ਤੁਸੀਂ ਆਪਣੀ ਲੜਾਈ ਆਪ ਕਾਨੂੰਨ ਦੇ ਰਾਹੀਂ ਲੜ ਰਹੇ ਹੋ।
ਵੀ ਆਰ ਵੇਟਿੰਗ, ਚਾਰ ਮਹੀਨੇ ਦੀ ਇਨਕੁਆਇਰੀ ਹੈ, ਦੇਖਦੇ ਹਾਂ। ਅਸੀਂ ਸੁਪਰੀਮ ਕੋਰਟ ਤੱਕ ਜਾਵਾਂਗੇ ਜੀ, ਜਸਟਿਸ ਲਏ ਬਗੈਰ ਮੈਂ ਛੱਡੂੰਗੀ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਪੰਜਾਬ ਪੁਲਿਸ ਲਗਾਤਾਰ ਸਵਾਲਾਂ ਦੇ ਵਿੱਚ ਆ। ਪਟਿਆਲਾ ਦੇ ਵਿੱਚ ਇੱਕ ਕੇਸ ਹੁੰਦਾ ਜਿੱਥੇ ਫੌਜ ਦੇ ਇੱਕ ਕਰਨਲ ਨੂੰ ਪੰਜਾਬ ਪੁਲਿਸ ਦੇ ਚਾਰ ਉੱਚ ਅਫਸਰਾਂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਆ, ਉਹਨਾਂ ਦੀ ਤੇ ਉਹਨਾਂ ਦੇ ਪੁੱਤਰ ਦੀ। ਪਰ ਉਹ ਪਰਿਵਾਰ ਲੜਨ ਵਾਲਾ ਸੀ, ਉਹਨਾਂ ਦੇ ਪਤਨੀ ਲੜੇ, ਅੜੇ ਤੇ ਉਸ ਮਸਲੇ ਨੂੰ High Court ਤੱਕ ਲੈ ਕੇ ਆਏ। ਪਰ ਉਹਨਾਂ ਦੇ ਲੜਨ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਹਿੰਮਤ ਮਿਲੀ। ਉਸੇ ਦਿਨ ਇੱਕ ਐਨਕਾਊਂਟਰ ਹੋਇਆ ਸੀ, ਉਹ ਪਰਿਵਾਰ ਵੀ ਇਹਨਾਂ ਦੇ ਨਾਲ, ਇਹਨਾਂ ਦੀ ਸਹਿਯੋਗ ਦੇ ਨਾਲ High Court ਤੱਕ ਪਹੁੰਚਦਾ। ਜੋ ਸ਼ੀਹਾਂ ਦਾ ਐਨਕਾਊਂਟਰ, ਜਸਪ੍ਰੀਤ ਜੋ ਨੌਜਵਾਨ ਬਾਈ ਸਾਲ ਦਾ ਬਾਹਰੋਂ ਆਇਆ ਸੀ ਕੈਨੇਡਾ ਤੋਂ, ਇੱਕ ਜਵਾਕ ਅਗਵਾ ਦੇ ਮਾਮਲੇ ਵਿੱਚ ਉਹਦਾ ਐਨਕਾਊਂਟਰ ਹੋਇਆ ਸੀ। ਉਸ ਤੋਂ ਪਹਿਲਾਂ ਉੱਪਲਹੇੜੀ ਪਿੰਡ ਦੇ ਵਿੱਚ ਇੱਕ ਨੌਜਵਾਨ ਸੀ ਤੇਜਿੰਦਰ ਸਿੰਘ, ਉਹਦੇ ਪਰਿਵਾਰ ਕਹਿ ਰਿਹਾ ਕਿ ਤਿੰਨ ਸੌ ਦੋ ਤੱਕ ਦੇ ਝੂਠੇ ਪਰਚੇ ਬਣਾਏ ਗਏ ਪੁਲਿਸ ਵੱਲੋਂ, ਝੂਠਾ ਐਨਕਾਊਂਟਰ ਉਸ ਦਾ ਕੀਤਾ ਗਿਆ। ਤੇ ਹੁਣ ਤਾਜ਼ਾ ਘਟਨਾ ਬਠਿੰਡਾ ਦੇ ਗੋਨਿਆਣਾ ਮੰਡੀ ਦੇ ਨਰਿੰਦਰਦੀਪ ਦੀ, ਤਾਂ ਉਹ ਪਰਿਵਾਰ ਵੀ ਕਰਨਲ ਸਾਹਿਬ ਦੇ ਪਰਿਵਾਰ ਦੇ ਨਾਲ ਹੁਣ ਜੁੜ ਕੇ ਚੱਲੇਗਾ ਤੇ ਇਨਸਾਫ ਲਈ ਸਾਰੇ ਪਰਿਵਾਰ ਇਕੱਠੇ ਹੋ ਚੁੱਕੇ ਨੇ ਹੁਣ। ਪਰ ਇਸ ਵੇਲੇ ਮੇਰੇ ਨਾਲ ਕਰਨਲ ਸਾਹਿਬ ਦੇ ਵਾਈਫ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਕੀ ਇਹ ਕਾਫਲਾ ਜਿਹੜਾ ਹੁਣ ਜੁੜਿਆ ਇਹਨਾਂ ਸਾਰੇ ਮਸਲਿਆਂ ਨੂੰ ਅੰਜਾਮ ਤੱਕ ਲੈ ਕੇ ਜਾਏਗਾ। ਜਿਸ ਤਰ੍ਹਾਂ ਕਰਨਲ ਸਾਹਿਬ ਦਾ ਪਰਿਵਾਰ ਇਨਸਾਫ ਦੀ ਉਮੀਦ 'ਚ ਆ, ਪਰ ਲੜ ਰਹੇ ਨੇ ਡਟ ਕੇ, ਕੀ ਉਸੇ ਤਰ੍ਹਾਂ ਹੁਣ ਉਹਨਾਂ ਪਰਿਵਾਰਾਂ ਨੂੰ ਵੀ ਉੱਥੇ ਤੱਕ ਲੈ ਕੇ ਜਾਣਗੇ? ਮੇਰੇ ਨਾਲ ਨੇ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਜਿਸ ਤਰ੍ਹਾਂ ਮੈਂ ਕਿਹਾ ਕਿ ਸਾਰੇ ਪਰਿਵਾਰ ਹੁਣ ਇਕੱਠੇ ਹੋ ਗਏ ਨੇ, ਇੱਕ ਕਾਫਲਾ ਬਣ ਚੁੱਕਿਆ, ਕਿਉਂਕਿ ਤੁਸੀਂ ਲੜਿਓ। ਬਹੁਤ ਸਾਰੇ ਮਸਲੇ ਪਹਿਲਾਂ ਇਹੋ ਜਿਹੇ ਵੀ ਹੋਣਗੇ ਜਿਹੜੇ ਦਬ ਜਾਂਦੇ ਹੋਣਗੇ, ਕਈਆਂ ਨੂੰ ਡਰਾ ਧਮਕਾ ਲਿਆ ਜਾਂਦਾ ਹੋਏਗਾ, ਕਈਆਂ ਨੂੰ ਪੈਸੇ ਦਾ ਲਾਲਚ ਕਿਸੇ ਤਰ੍ਹਾਂ, ਪਰ ਤੁਹਾਡੇ ਆਉਣ ਦੇ ਨਾਲ ਮੈਦਾਨ ਦੇ ਵਿੱਚ ਤੁਹਾਡੇ ਤੋਂ ਪਿਛਲੇ ਕੇਸ ਸੀ ਜਿਹੜੇ, ਉਹ ਵੀ ਲੋਕ ਤੁਹਾਡੇ ਨਾਲ ਆ ਗਏ। ਤੇ ਤਾਜ਼ਾ ਮਸਲਾ ਨਰਿੰਦਰਦੀਪ ਦਾ, ਕਿ ਜਿਸ ਤਰ੍ਹਾਂ ਤੁਸੀਂ High Court ਤੱਕ ਪਹੁੰਚ ਕੇ ਸਾਰੇ ਮਸਲੇ ਨੂੰ ਅੰਜਾਮ ਤੱਕ ਲੈ ਕੇ ਜਾਣਾ ਚਾਹੁੰਦੇ ਹੋ ਅੱਗੇ ਤੱਕ, ਕਿ ਇਹ ਸਾਰੇ ਪਰਿਵਾਰ ਵੀ ਉਸੇ ਤਰ੍ਹਾਂ ਹੁਣ ਤੁਸੀਂ ਡਟ ਕੇ ਉਹਨਾਂ ਦੇ ਨਾਲ ਚੱਲੋ?
ਜੀ, ਮੈਂ ਬਿਲਕੁਲ ਉਹਨਾਂ ਨਾਲ ਚੱਲੂੰਗੀ, ਕਿਉਂਕਿ ਜਦੋਂ ਕਰਨਲ ਸਾਹਿਬ ਦਾ ਕੇਸ ਹੋਇਆ ਸੀ, ਸਭ ਤੋਂ ਵੱਡਾ ਯੋਗਦਾਨ ਮੇਰੇ ਲਈ ਮੀਡੀਆ ਦਾ ਸੀ।
ਕਿਉਂਕਿ ਅਗਰ ਮੀਡੀਆ, ਮੈਂ ਇੱਕ ਆਵਾਜ਼ ਸੀਗੀ ਤੇ ਮੀਡੀਆ ਸੌ ਆਵਾਜ਼ ਸੀਗੀ। ਮੇਰੀ ਇੱਕ ਆਵਾਜ਼ ਨੂੰ ਸੌ ਤੋਂ ਪੰਜ ਸੌ ਬਣਾਉਣ ਵਾਲੀ ਮੀਡੀਆ ਸੀਗੀ। ਹੋਰ ਜਦੋਂ ਮੀਡੀਆ ਨੇ ਦੇਖਿਆ, ਐਕਚੁਅਲੀ ਉਹ ਕਰਨਲ ਸਾਹਿਬ ਦੇ ਕੇਸ ਵਿੱਚ ਕੋਈ ਗਵਾਹ ਜਾਂ ਕਿਸੇ ਚੀਜ਼ ਦੀ ਲੋੜ ਹੀ ਨਹੀਂ ਸੀ, ਕਿਉਂਕਿ ਵੀਡੀਓ ਐਵੀਡੈਂਸ ਹੀ ਇੰਨਾ ਕਾਫੀ ਸੀਗਾ ਕਿ ਜੋ ਉਹਨਾਂ ਨੇ ਕੀਤਾ ਬਰੂਟਲ ਸੀ, ਜਿਹੜਾ ਇੱਕ ਇੱਕ ਸਟੈਪ ਬਰੂਟਲ ਸੀਗਾ। ਮਤਲਬ ਉਸ ਵਿੱਚ ਦਿਸ ਰਿਹਾ ਸੀਗਾ ਕਿ ਕਿਸੇ ਉਹਨਾਂ ਦੇ ਅੰਦਰ ਇਨਸਾਨੀਅਤ ਹੈ ਹੀ ਨਹੀਂ ਸੀਗੀ। ਉਦੋਂ ਜਦੋਂ ਕਰਨਲ ਸਾਹਿਬ ਦਾ ਕੇਸ ਹੋਇਆ, ਆਈ ਰਿਅਲਾਈਜ਼ਡ ਵਨ ਥਿੰਗ ਕਿ ਅਸੀਂ ਇਹ ਜੀ ਫੈਮਿਲੀ ਤੋਂ ਹੋਣ ਤੋਂ ਬਾਵਜੂਦ ਸਾਡੇ ਨਾਲ ਇਹ ਹੋ ਰਿਹਾ ਸੀਗਾ ਕਿ ਸਾਡੇ ਨਾਲ ਜਿਸ ਤਰੀਕੇ ਨਾਲ ਬਿਹੇਵ ਹੋ ਰਿਹਾ ਸੀ, ਜਿਸ ਤਰੀਕੇ ਨਾਲ ਐਸਐਸਪੀ ਨਾਨਕ ਖੇਲ ਰਿਹਾ ਸੀਗਾ, he played up and evidence ਗਾਇਬ ਕਰ ਰਹੇ ਸੀ, ਝੂਠੇ ਗਵਾਹ ਬਣਾ ਰਹੇ ਸੀ। ਦੇਖੋ, ਜਦੋਂ ਵੀਡੀਓ ਐਵੀਡੈਂਸ ਹੈ, ਪੂਰਾ ਦਿਸ ਰਿਹਾ ਕਰਨਲ ਸਾਹਿਬ ਦੇ ਬੇਟੇ ਨੂੰ ਕੁੱਟ ਰਹੇ ਨੇ, ਉਸ ਤੋਂ ਬਾਅਦ ਉਸ ਤੋਂ ਵੱਡਾ ਕੀ ਐਵੀਡੈਂਸ ਹੋ ਸਕਦਾ ਹੈ? ਜਿਹੜਾ ਸਾਹਮਣੇ ਬਾਬਾ ਢਾਬੇ ਦਾ ਵੀਡੀਓ ਸੀ, ਉਹ ਡੀਵੀਆਰ ਵੀ ਇਹਨਾਂ ਨੇ ਗਾਇਬ ਕਰ ਦਿੱਤੀ, ਐਵੀਡੈਂਸ ਗਾਇਬ ਕਰ ਦਿੱਤੀ, ਜਿਸ ਦਾ ਯੂਟੀ ਇਨਵੈਸਟੀਗੇਸ਼ਨ ਕਰ ਰਹੀ ਹੈ। ਹੋਰ ਐਸੇ ਡੀਐਸਪੀ ਸਤਨਾਮ, ਉਹਨਾਂ ਨੇ ਆਪਣੀ ਸਟੇਟਮੈਂਟ ਦੇ ਦਿੱਤੀ ਹੈ, ਜਿਹੜੀ ਕੋਰਟ ਤੇ ਵੀ ਹੈਗੀ ਹੈ, ਕਿ I card ਤੇ ਮੋਬਾਈਲ ਸਰ ਦਾ ਉਹਨਾਂ ਨੇ ਵਾਪਸ ਕੀਤਾ। ਮਤਲਬ ਉਹਨਾਂ ਨੇ ਇਹ ਇਹ ਖਤਮ ਹੋ ਗਿਆ ਕਿ ਉਹਨਾਂ ਨੂੰ ਪਤਾ ਨਹੀਂ ਸੀਗਾ। ਜਿਹੜਾ ਇੱਕ ਕਨਫੈਸ਼ਨ ਵੀਡੀਓ ਤੇ ਤੁਸੀਂ ਸੁਣਿਆ ਹੋਣਾ, ਰੌਨੀ ਸਿੰਘ ਕਹਿ ਰਹੇ ਸੀ ਮੈਨੂੰ ਪਤਾ ਨਹੀਂ ਸੀ ਉਹ ਆਰਮੀ ਅਫਸਰ। ਤੇ ਮਤਲਬ ਗੱਲ ਆਰਮੀ ਅਫਸਰ ਜਾਂ ਇਨਸਾਨ ਹੋਣ ਦੀ ਨਹੀਂ ਹੈ, ਤੁਸੀਂ ਇਨਸਾਨੀਅਤ ਕਿੱਥੇ ਹੈ ਤੁਹਾਡੇ ਅੰਦਰ?
ਜੇ ਕਰਨਲ ਨਾ ਹੁੰਦੇ ਹੁਣ ਫਿਰ ਤਾਂ ਮੈਂ ਦੇਖਿਆ ਸ਼ਮਿੰਦਰ ਵੀ ਆ, ਰੌਣੀ, ਉਹ ਸਾਰੇ ਨੇ, ਤੇ ਉਹ ਸਾਰੇ ਤੁਹਾਨੂੰ ਆਖ ਰਹੇ ਨੇ ਕਿ ਸਾਨੂੰ ਪਤਾ ਨਹੀਂ ਸੀ ਇਹ ਫੌਜੀ ਅਫਸਰ ਨੇ ਜਾਂ ਕਰਨਲ ਨੇ। ਜੇ ਕਰਨਲ ਦੀ ਥਾਂ ਤੇ ਕੋਈ ਹੋਰ ਹੁੰਦਾ ਤਾਂ ਖੁੱਲ੍ਹ ਸੀਗੀ, ਤਾਂ ਕਰ ਸਕਦੇ ਸੀ ਉਹ?
ਤਾਂ ਇਸੀ ਵਜ੍ਹਾ ਨਾਲ ਅੱਜ ਮੈਂ ਖੜੀ ਹੋਈ ਹਾਂ, ਕਿਉਂਕਿ ਮੈਂ ਇੱਕ ਕਰਨਲ ਦੀ ਵਾਈਫ ਵੀ ਹੈਗੀ ਹਾਂ, ਬੇਸ਼ੱਕ ਇੱਕ ਕਿਸੇ ਦੀ ਮਾਂ ਵੀ ਹੈਗੀ ਹਾਂ। ਮੇਰਾ ਬੇਟਾ ਕੋਈ ਫੌਜ 'ਚ ਨਹੀਂ ਹੈ। ਹੋਰ ਮੈਂ ਸਾਰੇ ਪੰਜਾਬ ਉਹ ਮਾਵਾਂ ਦੀ ਇੱਕ ਆਵਾਜ਼ ਬਣਨਾ ਚਾਹੁੰਦੀ ਹਾਂ ਔਰ ਮੈਂ ਹਰ ਇੱਕ ਮਾਂ ਨਾਲ ਖੜੀ ਹੋਣਾ ਚਾਹੁੰਦੀ ਹਾਂ ਜੋ ਆਵਾਜ਼ ਬੁਲੰਦ ਨਹੀਂ ਕਰ ਸਕਦੀ ਜਾਂ ਉਹਨਾਂ ਕੋਲ ਇੰਨੇ ਜਰੀਏ ਨਹੀਂ ਹਨ। ਮੈਂ ਇੱਕ ਬਿਜ਼ਨਸ ਚਲਾਨੀ ਹਾਂ ਆਪਣਾ, ਜਿਸ ਵਿੱਚੋਂ ਮੈਂ ਅੱਜ ਦਸ ਪਰਸੈਂਟ ਦਸਵਾਂ ਜਿਹੜਾ ਸਾਡੇ ਸਰਦਾਰਾਂ 'ਚ ਕਹਿੰਦੇ ਹਾਂ ਅਸੀਂ ਕੱਢਦੇ ਸੀਗੇ ਵੈਲਫੇਅਰ ਵਰਕ ਲਈ, ਉਹ ਮੈਂ ਸੋਚਿਆ ਉਹ ਦਸਵਾਂ ਮੈਂ ਹੁਣ ਹਰ ਪੀੜਿਤ ਪਰਿਵਾਰ ਜਿਸ ਨੂੰ ਮੇਰੀ ਜ਼ਰੂਰਤ ਹੈ ਉਸ ਲਈ ਕੱਢੂੰਗੀ। ਮੈਂ ਕੋਈ ਪੋਲੀਟੀਕਲ ਪਾਰਟੀ ਜਾਂ ਕਿਸੇ ਨੂੰ ਜੁਆਇਨ ਨਹੀਂ ਕਰਨ ਦਊਂਗੀ, ਨਾ ਸਾਡੇ ਮਸਲਿਆਂ 'ਚ ਆਉਣ ਦਊਂਗੀ। ਢਿੱਲੋਂ ਸਾਹਿਬ ਉਹ ਮੇਰੇ ਬ੍ਰਦਰ ਇਨ ਲਾਅ ਹਨ, ਇਸ ਕਰਕੇ ਮੇਰੇ ਨਾਲ ਖੜੇ ਨੇ ਮੇਰੇ ਕੇਸ ਦੇ ਲਈ। ਬਟ ਅਦਰਵਾਈਜ਼ ਸਾਡਾ ਕੋਈ ਵੀ ਚੀਜ਼, ਜਿਹੜੀ ਮੈਂ ਸਾਬਕਾ ਸੈਨਿਕ ਕ੍ਰਾਂਤੀਵੀਰ ਸੰਗਠਨ ਹੈ ਉਸ ਦੀ ਮਹਿਲਾ ਪ੍ਰੈਜ਼ੀਡੈਂਟ ਹਾਂ। ਉਹ ਅਸੀਂ ਸਾਬਕਾ ਸੈਨਿਕ ਸਾਡੇ ਵਿੱਚ ਅਸੀਂ we can not join any political party, we are supposed to help people of Punjab, and ਮੈਂ ਹਰ ਇੱਕ ਪੰਜਾਬ ਦੇ ਪਰਿਵਾਰ ਲਈ ਖੜੀ ਹੋਊਂਗੀ। ਤੁਸੀਂ ਬਹੁਤ ਸਾਰੇ ਇਹੋ ਜਿਹੇ ਕੇਸਿਸ ਜਿਹੜੇ ਅਸੀਂ ਹਰ ਚੀਜ਼ ਤੇ ਮੀਡੀਆ ਨੇ ਐਸ ਐਸ ਬੀ ਆਈ ਤੋਂ ਜਿਹੜੇ ਫੈਮਲੀਜ਼ ਨੂੰ ਕੱਢ ਦਿੱਤਾ ਗਿਆ ਸੀ, ਮੈਂ ਉਹਨਾਂ ਨੂੰ ਹੁਣੇ ਨੌਕਰੀ ਉਹਨਾਂ ਦੀ ਵਾਪਸ ਦਵਾ ਕੇ ਆਈ ਹਾਂ। ਫਿਰੋਜ਼ਪੁਰ ਤੁਸੀਂ ਦੇਖ, ਫਤਿਹਗੜ੍ਹ ਸਾਹਿਬ ਤੁਸੀਂ ਦੇਖਿਆ ਹੋਣਾ ਜਿਹੜੇ ਉਹ ਹੋਇਆ ਸੀ, ਮੈਂ ਉੱਥੇ ਵੀ ਪਹੁੰਚੀ ਸੀਗੀ, ਜਿੱਥੇ ਹੁਣ ਇੱਕ ਹੋਰ ਫੌਜੀ ਜਿਸ ਨੂੰ ਕੱਲ ਇੰਨਾ ਕੁੱਟਿਆ, ਜਿਸਨੇ ਚਿੱਟੇ ਦੀ ਖਬਰ ਦਿੱਤੀ, ਉਸ ਤੇ ਲੱਤਾਂ ਦੇ ਹੱਡੀਆਂ ਤੱਕ ਨਿਕਲ ਗਈਆਂ। ਆਪਾਂ ਹਰੇਕ ਫੈਮਿਲੀ, ਖਾਲੀ ਫੌਜੀ ਪਰਿਵਾਰ ਨਹੀਂ, ਜਿਹੜਾ ਪੀੜਿਤ ਪਰਿਵਾਰ ਹੈ ਉਹ ਮੈਨੂੰ ਕੰਟੈਕਟ ਕਰੇਗਾ, ਜੋ ਵੀ ਮੈਨੂੰ ਕੰਟੈਕਟ ਕਰੇਗਾ ਮੈਂ ਉਸ ਦੇ ਨਾਲ ਜਾ ਕੇ ਖੜੀ ਹੋਊਂਗੀ ਔਰ ਉਹਨਾਂ ਨੂੰ ਮੈਂ ਆਸ਼ਵਾਸਨ ਦਿੰਦੀ ਹਾਂ ਕਿ ਲਾਸਟ ਤੱਕ, ਆਖਿਰ ਤੱਕ, ਜਬ ਤੱਕ ਉਹਨਾਂ ਨੂੰ ਜਸਟਿਸ ਨਹੀਂ ਮਿਲੇਗਾ, ਮੈਂ ਉਹਨਾਂ ਨਾਲ ਲੜੂੰਗੀ। ਜਿੱਦਾਂ ਮੈਂ ਆਪਣੇ ਕੇਸ ਲਈ ਡਟ ਕੇ ਐਜ਼ ਅ ਲੇਡੀ, ਤੁਸੀਂ ਦੇਖਿਆ ਨਾ, ਅੱਸੀ ਦਿਨਾਂ ਤੋਂ ਮੈਂ ਕੋਰਟ ਕਚਹਿਰੀ ਦੇ ਚੱਕਰ ਇੱਕ ਇੱਕ ਦਿਨ ਵੀ ਨਹੀਂ। ਜਿਹੜੇ ਉਹ ਚਾਰ ਐਸਐਚਓਜ਼ ਹਨ, ਉਹ ਤੇ ਭੱਜੇ ਹੋਏ, ਸ਼ਾਮ ਨੂੰ ਪਾਰਟੀ ਕਰਦੇ ਨੇ, ਦਾਰੂ ਪੀਂਦੇ ਨੇ, ਇੰਜੋਏ ਕਰ ਰਹੇ ਨੇ। ਅਸੀਂ ਕੋਰਟਾਂ ਦੇ ਚੱਕਰ ਮਾਰ ਰਹੇ ਹਾਂ ਇਨਸਾਫ ਲਈ। ਅਗਰ ਇਨਸਾਫ ਇਸੇ ਤਰੀਕੇ ਨਾਲ ਮਿਲਣਾ ਹੈ ਤੇ ਮੈਂ ਦਿਨ ਰਾਤ, ਬੇਸ਼ੱਕ ਮੈਨੂੰ ਸੋਣਾ ਨਾ ਪਏ, ਮਗਰ ਮੈਂ ਇਨਸਾਫ ਹਰ ਇੱਕ ਪਰਿਵਾਰ ਪੰਜਾਬ ਦਾ ਜਿਹੜਾ ਦੁਖੀ ਹੈ, ਉਸਦੇ ਇਨਸਾਫ ਲਈ ਖੜੀ ਹਾਂ।
ਕਰਨਲ ਸਾਹਿਬ ਦੀ ਕੁੱਟਮਾਰ ਕਰਨ ਵਾਲੇ ਚਾਰੋਂ ਪੁਲਿਸ ਅਫਸਰ ਅੱਸੀ ਕਰੀਬ ਤਿੰਨ ਮਹੀਨੇ ਹੋ ਚੱਲੇ ਹੈਗੇ, ਉਹ ਡਿਊਟੀ ਤੇ ਹਾਜ਼ਰ ਨੇ, ਉਹ ਸਸਪੈਂਡ ਨੇ, ਉਹ ਕੀ ਨੇ, ਉਹਨਾਂ ਦਾ ਸਟੇਟਸ ਕੀ ਆ, ਤੁਹਾਨੂੰ ਪਤਾ?
ਜੀ, ਸਟੇਟਸ ਤੇ ਇਦਾਂ ਹੈ, ਪੰਜਾਬ ਪੁਲਿਸ ਉਹਨਾਂ ਨੂੰ ਹਰ ਤੀਹ ਨੂੰ ਤਨਖਾਹ ਦੇ ਦਿੰਦੀ ਹੈ। ਭੱਜੇ ਹੋਏ, ਡਿਊਟੀ ਸਟੇਸ਼ਨ ਜੁਆਇਨ ਨਹੀਂ ਕੀਤਾ, ਡਿਪਾਰਟਮੈਂਟਲ ਇਨਕੁਆਇਰੀ ਜੁਆਇਨ ਨਹੀਂ ਕੀਤੀ, ਸਿੱਟ ਦੀ ਇਨਕੁਆਇਰੀ ਜੁਆਇਨ ਨਹੀਂ ਕੀਤੀ, ਅਰੈਸਟ ਵਾਰੰਟ ਨਿਕਲੇ ਮਗਰ ਭੱਜੇ ਹੋਏ, ਪੀਓ ਹੁਣ ਡਿਕਲੇਅਰ ਕਰਨ ਲੱਗੇ। ਮਗਰ ਜਿਹੜਾ ਪੰਜਾਬ ਪੁਲਿਸ ਹੈਗੀ ਹੈ, ਜਿਹੜੇ ਐਸਐਸਪੀ ਨਾਨਕ ਨੂੰ ਉੱਥੋਂ ਦੀ ਸ਼ਿਫਟ ਨਾ ਕਰਨ ਦਾ ਕਾਰਨ ਉਹ ਇਹੀ ਸੀ ਕਿਉਂਕਿ ਐਨਕਾਊਂਟਰ ਰਾਜ ਜੀ ਉਹਨਾਂ ਨੂੰ ਪ੍ਰਮੋਟ ਕੀਤਾ, ਉਹ ਅਜੇ ਪ੍ਰਮੋਟ ਨਹੀਂ ਕੀਤਾ ਜੀ, ਉਹਨਾਂ ਨੂੰ ਬੋਲਿਆ on charge of D I G. Charge ਦੇਣ ਦਾ ਮਤਲਬ ਇਹੀ ਹੈ ਕਿ ਉਹ ਦੇਖ ਰਹੇ ਸੀਗੇ ਕਿ ਥੋੜੇ ਦਿਨ ਤੇ ਐਡਜਸਟ ਕਰਕੇ ਉਹਨਾਂ ਨੂੰ ਪ੍ਰਮੋਟ ਕਰ ਦਿੱਤਾ ਜਾਏ। ਇਸ ਕਰਕੇ ਉਹਨਾਂ ਨੂੰ ਉੱਥੇ ਬਿਠਾਇਆ ਜਾ ਰਿਹਾ ਹੈ ਕਿਉਂਕਿ ਜਿਹੜਾ ਰਾਜਪੁਰਾ ਐਨਕਾਊਂਟਰ ਹੋਇਆ, ਉਹ ਵੀ ਉਹਨਾਂ ਦੇ ਅੰਡਰ ਹੀ ਹੈ, ਜਿਹੜਾ ਜਸਪ੍ਰੀਤ ਦਾ ਐਨਕਾਊਂਟਰ ਹੋਇਆ, ਉਹ ਵੀ ਇਹਨਾਂ ਦੇ। ਅਗਰ ਇਹਨਾਂ ਨੂੰ ਇੱਥੋਂ ਦੀ ਹਟਾ ਦਿੱਤਾ ਗਿਆ, ਅਗਰ ਦੂਜਾ ਅਫਸਰ ਆਇਆ, ਜੀ ਹਾਂ, ਐਸਐਸਪੀ ਵਰੁਣ ਆਏ ਨੂੰ, ਉਹ ਕਹਿੰਦੇ ਮੈਨੂੰ ਨਹੀਂ ਮਤਲਬ ਪਿੱਛੇ ਕੀ ਹੋਇਆ, ਮਗਰ ਡਿਪਾਰਟਮੈਂਟਲ ਇਨਕੁਆਇਰੀ ਬੰਦ ਕਰਨ ਦਾ ਕੋਈ ਮਤਲਬ ਨਹੀਂ ਸੀ। ਉਹ ਕਹਿੰਦੇ ਪੈਂਡਿੰਗ ਕਿਉਂ ਕੀਤੀ ਗਈ ਹੈ? ਡਿਪਾਰਟਮੈਂਟਲ ਇਨਕੁਆਇਰੀ ਤੇ ਕੋਡ ਆਫ ਕੰਡਕਟ ਔਰ ਡਿਸਪਲਿਨ ਹੈ, ਤੇ ਉਸ ਤੇ ਬੰਦ ਕਰਨ ਦਾ ਕੀ ਮਤਲਬ ਹੈ? ਯੂਟੀ ਦੀ ਇਨਵੈਸਟੀਗੇਸ਼ਨ ਅਲੱਗ ਹੈ। ਤੇ ਉਹਨਾਂ ਨੇ ਵਾਪਸ ਇਨਕੁਆਇਰੀ ਓਪਨ ਕੀਤੀ। ਤੇ ਉਦਾਂ ਹੀ ਐਦਾਂ ਨਹੀਂ ਹੈ ਕਿ ਸਾਰੇ ਪੁਲਿਸ ਕਰਮਚਾਰੀ ਖਰਾਬ ਹਨ। ਐਸਐਸਪੀ ਵਰੁਣ ਬਹੁਤ ਰਿਸਪੈਕਟਫੁੱਲੀ ਉਹਨਾਂ ਨੇ ਸਾਨੂੰ ਬਿਠਾਇਆ, ਮੈਨੂੰ ਜਵਾਬ ਦਿੱਤਾ। ਜਿੰਨੀ ਵਾਰ ਮੈਂ ਕਹਿੰਦੀ ਹਾਂ, ਉਹ ਕਹਿੰਦੇ ਨੇ ਜੀ ਮੈਂ ਹੰਡਰਡ ਪਰਸੈਂਟ ਡਿਪਾਰਟਮੈਂਟਲ ਇਨਕੁਆਇਰੀ ਤੇ ਤੁਹਾਨੂੰ ਜਸਟਿਸ ਦਵਾਉਂਗਾ। ਪ੍ਰੀਤੀ ਯਾਦਵ ਹੈ ਆਪਣੇ ਡੀਸੀ ਮੈਮ, ਉਹ ਮਤਲਬ she is a genuine person. ਤੇ ਮੈਂ ਉੱਦਾਂ ਹੀ ਇਹ ਸਾਰੇ ਸਾਰੇ ਕਰਮਚਾਰੀ ਖਰਾਬ ਨਹੀਂ ਹੈ, ਬਟ ਜਿਹੜੇ ਕਰਮਚਾਰੀ ਖਾਕੀ ਵਿੱਚ ਆਤੰਕਵਾਦ ਫੈਲਾ ਰਹੇ ਹਨ, ਕਮ ਸੇ ਕਮ ਡੀਜੀਪੀ ਸਾਹਿਬ, ਤੁਸੀਂ ਸਾਰੀ ਕਾਨਫਰੰਸ ਕਾਨਫਰੰਸਾਂ ਕਰਦੇ ਹੋ, ਚਿੱਟਾ ਫੜ ਲਿਆ, ਫਲਾਨ ਹੋ ਗਿਆ, ਟਿੰਗ ਹੋ ਗਿਆ, ਕਮ ਸੇ ਕਮ ਜਿਹੜੇ ਹੈ ਫੌਜੀ ਖਾਕੀ ਯੂਨੀਫਾਰਮ ਤੇ ਆਤੰਕਵਾਦੀ ਹਨ, ਇਹਨਾਂ ਨੂੰ ਕੱਢੋ ਬਾਹਰ, ਇਹਨਾਂ ਨੂੰ ਡਿਸਮਿਸ ਕਰੋ, ਨਾ ਕਿ suspension is a very small word for them.
ਮੈਂ ਮੈਂ ਇੱਥੇ ਰੁਕਦਾ ਤੁਹਾਨੂੰ। ਤੁਸੀਂ ਬਹੁਤ ਸਖਤ ਸ਼ਬਦ ਵਰਤਿਆ ਪੁਲਿਸ ਵਾਸਤੇ। ਤੁਸੀਂ ਕਿਹਾ ਕਿ ਖਾਕੀ ਦੇ ਵਿੱਚ ਅੱਤਵਾਦੀ ਨੇ, ਤੁਸੀਂ ਕਿਹਾ ਖਾਕੀ ਗੁੰਡੇ ਨਹੀਂ, ਖਾਕੀ ਅੱਤਵਾਦੀ ਨੇ।
ਜੀ, ਗੁੰਡੇ ਉਹ ਹੁੰਦੇ ਨੇ ਜਿਹੜੇ ਥੋੜਾ ਬਹੁਤ ਇਦਾਂ ਕਰਦੇ ਨੇ, ਮਾਰ ਕੁੱਟ ਕਰਕੇ ਡਰਾਉਂਦੇ ਧਮਕਾਉਂਦੇ ਨੇ। ਆਤੰਕਵਾਦ ਉਹ ਹੁੰਦੇ ਨੇ ਜਿਹੜੇ ਆਤੰਕਵਾਦੀ ਜਿਨ੍ਹਾਂ ਦੇ ਅੰਦਰ ਕੋਈ ਸੀਨੇ 'ਚ ਕੋਈ ਦਰਦ, ਕੋਈ ਇੱਜ਼ਤ ਨਹੀਂ, ਜੋ ਗੋਲੀ ਕਿਸੇ ਨੂੰ ਵੀ ਮਾਰ ਦਿੰਦੇ ਨੇ, ਕੋਈ ਵੀ ਟੌਰਚਰ ਕਰਦੇ ਨੇ। ਆਤੰਕਵਾਦੀ ਪਹਿਲਗਾਮ ਤੁਸੀਂ ਦੇਖਿਆ ਹੀ ਸੀ, ਸਾਹਮਣੇ ਖੜੇ ਕਰਕੇ ਬੰਦਿਆਂ ਨੂੰ ਮਾਰਿਆ। ਇਦਾਂ ਹੀ ਸਾਡੇ ਪੰਜਾਬ ਪੁਲਿਸ ਆਤੰਕਵਾਦੀ ਹੈਗੇ ਨੇ। ਜਿਹੜਾ ਮੇਰੇ ਬੇਟੇ ਔਰ ਹਸਬੰਡ ਦੇ ਟਾਈਮ ਤੁਸੀਂ ਦੇਖਿਆ ਨਾ, ਇੱਕ ਜੈ ਸਿੰਘ ਕਾਂਸਟੇਬਲ ਸੀਗਾ, ਉਹ ਗਨ ਲੈ ਕੇ ਸਾਰਿਆਂ ਨੂੰ ਭਜਾ ਰਿਹਾ ਸੀ। ਉਹ ਉਹ ਇੱਕ ਸਾਡੇ ਕੋਲ ਰਿਕਾਰਡਿੰਗ ਹੈਗੀ ਹੈ ਜਿਸ ਵਿੱਚ ਉਹ ਕਹਿੰਦੇ ਕਿ ਸ਼ਾਇਦ ਇਹ ਤੇ ਬਚ ਗਏ ਕਰਨਲ ਸਾਹਿਬ, ਤੇ ਪੁਲਿਸ ਇੰਸਪੈਕਟਰ ਹੀ ਹੈ ਸ਼ਮਿੰਦਰ ਕਹਿ ਰਿਹਾ ਕਿ ਇਹ ਤੇ ਬਚ ਗਏ ਸਾਹਿਬ, ਨਹੀਂ ਤੇ ਸਾਨੂੰ ਤੇ ਐਸੀ ਗੋਲੀ ਗੋਲੀ ਚੱਲ ਜਾਣੀ ਸੀ।
ਮਤਲਬ ਉਹ ਇੰਨੇ ਪੀਤੇ ਹੋਏ ਸੀਗੇ ਕਿ ਇੱਕ ਐਨਕਾਊਂਟਰ ਕਰਕੇ ਆਏ ਸੀ ਤਿੰਨ ਜਾਣੇ ਤੇ ਉੱਥੇ ਸੈਲੀਬ੍ਰੇਸ਼ਨ ਤੇ ਦੂਜਾ ਐਨਕਾਊਂਟਰ ਕਰਨ ਨੂੰ ਤਿਆਰ ਸੀਗੇ।
ਇਹ ਇਹ ਸ਼ਬਦ ਵਰਤੇ ਗਏ ਕਰਨਲ ਸਾਹਿਬ ਲਈ ਕਿ ਇੱਕ ਐਨਕਾਊਂਟਰ ਕਰਕੇ ਆਏ ਅਸੀਂ।
ਜੀ, ਮੇਰੇ ਬੇ ਜਦੋਂ ਮੇਰੇ ਬੇਟੇ ਨੇ ਬੋਲਿਆ ਕਿ ਮੇਰੇ ਫਾਦਰ ਦਾ ਇਹ ਦੇ ਦਿਓ ਕਾਰਡ ਵਾਪਸ, ਤੇ ਕਹਿੰਦੇ ਜੀ ਐਨਕਾਊਂਟਰ ਇੱਕ ਕਰਕੇ ਆਏ ਆ, ਦੂਜਾ ਇਹ ਕਰ ਰਹੇ ਆ, ਅਗਰ ਬਚੇ ਗਏ ਤੇ ਸਵੇਰੇ ਆ ਕੇ ਸਿਵਲ ਲਾਈਨ ਤੋਂ I card ਲੈ ਜਾਇਓ। ਦੇ ਨੈਵਰ ਰਿਅਲਾਈਜ਼ਡ ਕਿ ਐਕਚੁਅਲੀ ਉਸਲੇ ਤੱਕ ਇਹਨਾਂ ਨੂੰ ਸਮਝ ਨਹੀਂ ਸੀ ਕਿ ਕਰਨਲ ਸਾਹਿਬ ਜਿਹੜੇ ਉਹਨਾਂ, ਮਤਲਬ ਉਹ ਬੋਲ ਰਹੇ ਸੀ, ਉਹਨਾਂ ਨੇ I card ਵੀ ਲੈ ਲਿਆ, ਮਗਰ ਉਹਨਾਂ ਨੇ ਇੰਨੀ ਪੀਤੀ ਹੋਈ ਸੀ, ਜਿਹੜੇ ਬੰਦਿਆਂ ਨਾਲ ਗੱਲ ਕਰ ਰਹੇ ਸੀ ਕਰਨਲ ਸਾਹਿਬ, ਰੋਨੀ ਤੇ ਉਹਨੇ ਜਿਸਨੇ ਰੋਨੀ ਨੇ ਮਾਰਿਆ ਪਹਿਲੇ, ਉਸ ਤੋਂ ਬਾਅਦ ਬਾਕੀ ਸਾਰੇ ਨੇ ਅਟੈਕ ਕਰ ਦਿਆ। ਉਹਨਾਂ ਨੂੰ ਸਮਝ ਆਈ ਜਬ ਤੱਕ, ਤਬ ਤੱਕ ਇਹਨਾਂ ਨੇ ਸੋਚਿਆ ਇੰਨਾ ਕੁੱਟ ਦੋ, ਮਾਰ ਦੋ ਕਿ ਇਹ ਮਰ ਹੀ ਜਾਣ, ਕਿ ਬਚਣ ਹੀ ਨਾ ਤੇ ਕੀ ਜਵਾਬ ਦੇਣਗੇ। ਤੇ ਕੀ ਉਹਨਾਂ ਦੀ ਚੇਨ, ਉਹਨਾਂ ਦੀ ਘੜੀਆਂ ਤੱਕ ਲੁੱਟ ਕੇ ਲੈ ਗਏ। ਡਕੈਤੀ ਹੁੰਦੀ ਹੈ ਪੁਲਿਸ ਵਾਲੇ, ਮਤਲਬ ਉਹਨਾਂ ਦੇ ਗਲਿਆਂ ਤੋਂ ਚੇਨਾਂ ਤੇ ਕਰਨਲ ਸਾਹਿਬ ਦੀ ਢਾਈ ਲੱਖ ਦੀ ਘੜੀ ਚੱਕ ਕੇ ਲੈ ਗਏ, ਮੇਰੇ ਬੇਟੇ ਦੀ ਘੜੀ ਲੈ ਗਏ ਖਿੱਚ ਕੇ।
ਕਰਨਲ ਸਾਹਿਬ ਦਾ ਸੋਨਾ, ਘੜੀ, ਸਮਾਨ ਵੀ ਲੁੱਟਿਆ ਗਿਆ ਉਹਨਾਂ ਦਾ?
ਜੀ ਬਿਲਕੁਲ, ਕਰਨਲ ਸਾਹਿਬ ਦੀ ਘੜੀ ਵੀ ਲੁੱਟੀ ਗਈ, ਕਰਨਲ ਸਾਹਿਬ ਦਾ ਚੇਨ ਵੀ ਲੁੱਟੀ ਗਈ, ਮੇਰੇ ਬੇਟੇ ਦੇ ਗਲੇ ਤੋਂ ਚੇਨ ਖਿੱਚੀ ਗਈ। ਤੇ ਇਹ ਤਾਂ ਹੀ ਕਹਿ ਰਹੀ ਨਾ ਡਕੈਤੀ। ਤੁਸੀਂ ਦੇਖਿਆ ਨਾ ਵੀਡੀਓ 'ਚ, ਇੱਕ ਗੱਡੀ 'ਚ ਖੋਲ ਕੇ ਗੱਡੀ ਦਾ ਜਦੋਂ ਕਰਨਲ ਸਾਹਿਬ ਨੂੰ ਖਿੱਚ ਕੇ ਧਰੀਕ ਕੇ ਬਾਹਰ ਕੱਢਿਆ ਸੀ, ਉਸ ਤੋਂ ਬਾਅਦ ਗੱਡੀ ਦੇ ਡੋਰ ਖੋਲ ਕੇ ਅੰਦਰ ਚੈੱਕ ਕਰ ਰਹੇ ਸੀ ਕੀ ਪਿਆ ਹੋਇਆ, ਤੇ ਮੋਬਾਈਲ ਚੱਕ ਕੇ ਜਿਹੜੀ ਚੀਜ਼ ਗੱਡੀ 'ਚ ਮਿਲ ਰਹੀ ਸੀ ਚੱਕ ਰਹੇ ਸੀ। ਮਤਲਬ ਇਹ ਤੇ ਡਕੈਤੀ, ਇਹ ਡਕੈਤ ਹੈ, ਤਾਂ ਹੀ ਮੈਂ ਇਹਨਾਂ ਨੂੰ ਖਾਕੀ ਆਤੰਕਵਾਦੀ ਕਹਿ ਰਹੀ ਹਾਂ।
ਨਹੀਂ, ਜਿਹੜਾ ਸਮਾਨ ਸੀ, ਚਾਹੇ ਉਹਨਾਂ ਦਾ ਕੋਈ ਸੋਨਾ ਸੀ ਜਾਂ ਘੜੀ ਸੀ, ਹੋਰ ਵੀ ਗੈਜਟਸ ਹੋਣੇ ਉਹਨਾਂ ਕੋਲ, ਉਹਨਾਂ ਚੋਂ ਕੁਝ ਨਹੀਂ ਤੁਹਾਨੂੰ ਵਾਪਸ ਮਿਲਿਆ?
ਜੀ, ਮੋਬਾਈਲ ਔਰ I card ਉਹ ਉਹਨਾਂ ਨੂੰ ਦੇਣਾ ਪਿਆ ਕਿਉਂਕਿ ਕਰਨਲ ਸਾਹਿਬ ਇਹ ਜੀ ਅਪਾਇੰਟਮੈਂਟ ਤੇ ਸੀਗੇ।
ਵੈਸੇ ਮੋਬਾਈਲ ਦਾ ਇੱਕ ਬੰਬ ਹੁੰਦਾ ਬੰਦੇ ਨੂੰ ਨਾਲ ਬੰਨਿਆ, ਉਹ ਤਾਂ ਪਤਾ।
ਜੇ ਉਹ ਦੂਜੀ ਗੱਲ, ਕਰਨਲ ਸਾਹਿਬ ਦੀ ਇਹ ਜੀ ਅਪਾਇੰਟਮੈਂਟ ਸੀ ਜੋ ਮੈਂ ਕਹਿ ਨਹੀਂ ਸਕਦੀ, ਉਸ ਦੀ ਵਜ੍ਹਾ ਨਾਲ ਉਹਨਾਂ ਨੂੰ ਡਰ ਪੈ ਗਿਆ ਕਿਉਂਕਿ ਫਿਰ ਬਹੁਤ ਵੱਡੇ ਐਕਸ਼ਨ ਹੋਣੇ ਸੀ। ਉਹਨਾਂ ਨੇ I card ਔਰ ਮੋਬਾਈਲ ਸਵੇਰੇ ਹਸਪੀਟਲ ਤੇ ਰਿਟਰਨ ਕਰ ਦਿੱਤਾ ਸੀ ਡੀਐਸਪੀ ਸਤਨਾਮ, ਮਗਰ ਉਹਨਾਂ ਨੇ ਇੰਨਾ ਸਾਨੂੰ ਪ੍ਰੈਸ਼ਰਾਈਜ਼ ਕੀਤਾ, ਤੁਸੀਂ ਮੰਨੋਗੇ ਨਹੀਂ, ਦਸ ਦਿਨ ਮੈਨੂੰ ਇੱਕ ਪੁਲਿਸ ਸਟੇਸ਼ਨ ਤੋਂ ਦੂਸਰੇ ਪੁਲਿਸ ਸਟੇਸ਼ਨ। ਇਹ ਤੇ ਗਵਰਨਰ ਸਾਹਿਬ ਨੇ ਇੰਟਰਵੀਨ ਨਹੀਂ ਕੀਤਾ ਹੁੰਦਾ ਤੇ ਅੱਜ ਐਫ ਆਈ ਆਰ ਨਹੀਂ ਹੋਣੀ ਸੀ।
ਤੇ ਦੂਜਾ ਇਹ ਆ, ਤੁਸੀਂ ਇੱਕ ਸਰਕਾਰ ਲਈ, ਜਿਵੇਂ ਤੁਸੀਂ ਕਿਹਾ ਵੀ ਸਰਕਾਰ ਬੈਕ ਕਰ ਰਹੀ ਆ, ਇੰਨਾ ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਕਿਹਾ ਵੀ ਤਨਖਾਹ ਉਹਨਾਂ ਨੂੰ ਆ ਜਾਂਦੀ ਆ, ਕੀ ਮਜਬੂਰੀ ਹੋ ਗਈ ਸਰਕਾਰ ਦੀ ਕਿ ਇੱਕ ਚਾਰ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਤੱਕ ਕਹਿ ਰਹੇ ਹੋਗੇ, ਕਿਉਂ ਬਚਾ ਰਹੀ ਆ ਸਰਕਾਰ? ਕਿਹੜੀ ਮਜਬੂਰੀ ਹੋ ਗਈ ਸਰਕਾਰ ਦੀ ਇੰਨੀ ਬੈਕ?
ਤੁਸੀਂ ਇਹ ਦੇਖੋ, ਚਾਰ ਐਸਐਚਓਜ਼ ਦੇ ਅੱਜ ਤੱਕ ਨਾਮ ਲੈਂਦੇ ਜਿਹੜੀ ਸਰਕਾਰ ਡਰਦੀ ਹੈ, ਜਿਹੜੀ ਪੁਲਿਸ ਮਹਿਕਮੇ ਦੇ ਸੀਨੀਅਰ ਅਫਸਰਸ ਉਹਨਾਂ ਦੇ ਨਾਮ ਲੈਣ ਤੋਂ ਡਰਦੇ ਨੇ, ਸਸਪੈਂਡ ਕਰਨ ਤੋਂ ਦਸ ਦਿਨ ਬਾਅਦ ਤੱਕ ਉਹਨਾਂ ਦੇ ਨਾਮ ਨਹੀਂ ਲਿੱਤੇ ਗਏ ਮੀਡੀਆ 'ਚ। ਹੋਰ ਇੱਕ ਬੰਦੇ ਨੂੰ ਛੁਪਾ ਲਿੱਤਾ ਗਿਆ, ਸ਼ਮਿੰਦਰ ਦਾ ਨਾਮ ਹੀ ਨਹੀਂ ਪਾਇਆ, ਬਾਅਦ ਵਿੱਚ ਪਾਇਆ। ਤੁਸੀਂ ਇਹ ਦੇਖੋ ਕਿ ਉਹ ਕਿੰਨੇ ਪਾਵਰਫੁਲ ਹੋਣਗੇ। ਤੁਹਾਨੂੰ ਰੀਸੈਂਟ ਦੱਸਦੀ ਹਾਂ, ਥੋੜੇ ਦਿਨ ਪਹਿਲੇ ਮੇਰੇ ਘਰੇ ਜਿਹੜਾ ਗਨਮੈਨ ਸਾਨੂੰ ਸਿਕਿਉਰਿਟੀ ਦਿੱਤੀ ਹੋਈ ਹੈ because ਇਹ ਖੁੱਲੇ ਘੁੰਮ ਰਹੇ ਨੇ, ਤੇ ਉਹ ਗਨਮੈਨ ਦੇ ਇੱਕ ਜਿਹੜਾ ਡਿਊਟੀ ਤੇ ਬੰਦਾ ਆਇਆ ਸੀ, ਉਸ ਬੰਦੇ ਨੂੰ ਕੁਛ ਇਹਨਾਂ ਨੇ ਪੁੱਛਿਆ ਹੋਣਾ ਤੇ ਭੋਪਾ ਰਾਏ ਦੇ ਕਹਿਣ ਤੇ ਉਸ ਬੰਦੇ ਨੂੰ ਪਟਿਆਲੇ ਤੋਂ ਪੋਸਟਿੰਗ ਕਰ ਦਿੱਤਾ ਗਿਆ ਮਲੇਰਕੋਟਲਾ, ਕਿ ਇਹ ਸਾਨੂੰ ਖਬਰ ਨਹੀਂ ਦੇ ਰਿਹਾ ਜਾਂ ਉਹਨਾਂ ਨੂੰ ਸਾਡੀ ਖਬਰ ਦੇ ਰਿਹਾ।
ਮਤਲਬ ਸਸਪੈਂਡਡ ਪੁਲਿਸ ਅਫਸਰ ਦੇ ਕਹਿਣ ਤੇ ਨਾਨਕ ਸਾਹਿਬ ਅਜੇ ਵੀ ਮਹਿਕਮੇ ਦੇ ਬੰਦਿਆਂ ਨੂੰ ਪੋਸਟਿੰਗ ਕਰ ਦਿੰਦੇ ਨੇ। ਤੁਸੀਂ ਸੋਚੋ ਕਿੰਨਾ ਡਰ ਹੋਣਾ ਨਾਨਕ ਨੂੰ ਉਹ ਚਾਰ ਐਸਐਚਓਜ਼ ਦਾ। ਕਿਉਂ? ਕਿਉਂਕਿ ਜਦੋਂ ਸ਼ਹਿ ਦਿੱਤੀ ਜਾਂਦੀ ਹੈ ਨਾ, ਬਹੁਤ ਸਾਰੀ ਚੀਜ਼ਾਂ ਹੋਣਗੀਆਂ ਜਦੋਂ ਉਹ ਫੜੇ ਜਾਣਗੇ, ਜਦੋਂ ਜਸਪ੍ਰੀਤ ਐਨਕਾਊਂਟਰ ਖੁੱਲੇਗਾ, ਸੀਬੀਆਈ ਹੋਏਗੀ, ਇਹਨਾਂ ਦੀ ਪ੍ਰਾਪਰਟੀਆਂ ਚੈੱਕ ਕੀਤੀ ਜਾਣਗੀ ਜਦੋਂ ਇਹ ਭਰਤੀ ਹੋਏ ਸੀਗੇ। ਹੋਰ ਦੇਖੋ ਤੁਸੀਂ, ਅੱਠ ਅੱਠ ਸਾਲ ਤੋਂ why are they standing here? ਅੱਠ ਸਾਲ ਤੋਂ ਇੱਕ ਪੋਸਟ ਅਫਸਰ ਪਟਿਆਲੇ ਜ਼ੋਨ ਤੋਂ ਹੀ ਬਾਹਰ ਨਹੀਂ ਗਿਆ। ਇੱਕ ਬੰਦਾ ਸੀਆਈਏ ਤੇ ਤੇਰਾਂ ਸਾਲ ਤੋਂ ਲੱਗਿਆ ਹੋਇਆ। ਤੁਸੀਂ ਮੈਨੂੰ ਇਹ ਦੱਸੋ, ਬੋਪਾ ਰਾਏ ਤੇ ਬੋਪਾ ਰਾਏ ਪੀਏਪੀ ਦਾ ਹੈ, ਉਹ ਦੋ ਸਾਲ ਤੋਂ ਜ਼ਿਆਦਾ ਉਹ ਐਸਐਚਓ ਲੱਗ ਨਹੀਂ ਸਕਦਾ, ਉਹ ਐਸਐਚਓ ਕਿੱਦਾਂ ਲੱਗਿਆ ਹੋਇਆ? How is he staying in Patiala more than two years? ਇਹਨਾਂ ਨੇ ਪਟਿਆਲਾ, ਮਤਲਬ ਇਹਨਾਂ ਨੇ ਤੇ ਇਹ ਸੋਚ ਲਿਆ ਕਿ ਪਟਿਆਲਾ ਸਾਡਾ ਹੈ, ਪਟਿਆਲੇ ਤੋਂ ਬਾਹਰ ਨਹੀਂ ਨਿਕਲਿਆ।
ਗਰੁੱਪ ਬਣਿਆ ਹੋਇਆ ਸੀ ਪੂਰਾ।
ਬਿਲਕੁਲ ਜੀ, ਇਹ ਗਰੁੱਪ, ਇਹ ਇਹਨਾਂ ਨੇ ਗੁੰਡਾਗਰਦੀ ਦਾ ਗਰੁੱਪ ਬਣਾਇਆ ਸੀ। ਪੰਜਾਬ ਦੇ ਬੰਦੇ ਇੰਨੇ ਥੱਕੇ ਹੋ, ਮਤਲਬ they are so happy, people call me and they tell me ਕਿ ਤੁਸੀਂ ਇਹ ਜੀ ਆਵਾਜ਼ ਬਣੇ ਹੋ ਸਾਡੇ ਲਈ, ਸਾਡੀ ਸਾਰਿਆਂ ਦੀ ਆਵਾਜ਼ ਬਣੇ ਹੋ। ਔਰ ਮੈਂ ਅੱਜ ਮੈਂ ਤਾਂ ਇਹ ਫੇਰ ਕਹਿੰਦੀ ਹਾਂ, ਮੈਂ ਖਾਲੀ ਆਪਣੇ ਘਰ ਹਸਬੈਂਡ ਦੀ ਆਵਾਜ਼ ਨਹੀਂ, ਅੱਜ ਮੈਂ ਪੰਜਾਬ ਦੀ ਆਵਾਜ਼ ਬਣ ਕੇ ਉੱਠੀ ਹਾਂ ਔਰ ਮੇਰੀ ਆਵਾਜ਼ ਤਬ ਤੱਕ ਬੰਦ ਨਹੀਂ ਹੋਏਗੀ। ਜਾਂ ਮੈਨੂੰ ਮਾਰ ਦੇਣ, ਖਤਮ ਕਰ ਦੇਣ, ਮੈਨੂੰ ਕੋਈ ਡਰ ਨਹੀਂ। ਮੈਂ ਆਪਣੀ ਜ਼ਿੰਦਗੀ ਜੀ ਲਈ ਹੈ ਜੀ ਪੰਜਾਹ ਸਾਲ। ਮੇਰਾ
ਮੈਡਮ, ਤੁਸੀਂ ਪੁਲਿਸ ਵੱਲੋਂ ਤੁਹਾਨੂੰ ਕੋਈ ਸਹਿਯੋਗ ਨਹੀਂ ਮਿਲਿਆ, ਫਿਰ ਤੁਸੀਂ ਸਰਕਾਰ ਤੱਕ ਪਹੁੰਚਦੇ ਹੋ, ਸਰਕਾਰ ਤੋਂ ਤੁਹਾਨੂੰ ਕੋਈ ਸਹਿਯੋਗ ਨਹੀਂ ਮਿਲਿਆ, ਤੁਸੀਂ ਆਪਣੀ ਲੜਾਈ ਆਪ ਕਾਨੂੰਨ ਦੇ ਰਾਹੀਂ ਲੜ ਰਹੇ ਹੋ। ਤੁਸੀਂ, ਮੈਨੂੰ ਯਾਦ ਆ, ਮੁੱਖ ਮੰਤਰੀ ਸਾਹਿਬ ਕੋਲ ਜਾਂਦੇ ਹੋ, ਤੁਸੀਂ ਕਿਹਾ ਸੀ ਮੁੱਖ ਮੰਤਰੀ ਸਾਹਿਬ ਨੇ ਤੁਹਾਡੇ ਸਿਰ ਤੇ ਹੱਥ ਰੱਖਿਆ ਸੀ ਕਿ ਇਹ ਕੇਸ ਹੁਣ ਮੈਂ ਦੇਖ ਰਿਹਾ। ਤੁਹਾਨੂੰ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੈਂ ਹੁਣੀ ਤੁਹਾਡੇ ਬੈਠਿਆਂ ਤੋਂ ਫੋਨ ਕਰਕੇ ਸਾਰੀ ਪੜਤਾਲ ਕਰਦਾ ਕੇਸ ਦੀ, ਸਾਰੀ ਇਨਫੋਰਮੇਸ਼ਨ ਲੈਣਾ, ਸਾਰੀ ਇਨਫੋਰਮੇਸ਼ਨ ਲੈਣਾ। ਮੁੱਖ ਮੰਤਰੀ ਨੇ ਕਿਹਾ ਸੀ ਸ਼ਾਮ ਤੱਕ ਤੁਹਾਨੂੰ ਕਾਲ ਬੈਕ ਕਰਕੇ ਮੈਂ ਰਿਜ਼ਲਟ ਦੇਵਾਂਗਾ, ਸ਼ਾਮ ਤੱਕ ਦੀ ਉਹਨਾਂ ਦੀ ਕਮਿਟਮੈਂਟ ਸੀ।
ਉਹ ਇਕੱਤੀ ਮਾਰਚ ਤੇ ਹੁਣ ਇਕੱਤੀ ਮਈ ਵੀ ਖਤਮ ਹੋ ਗਿਆ ਜੀ, ਅੱਜ ਤੱਕ ਮੁੱਖ ਮੰਤਰੀ ਸਾਹਿਬ ਦਾ ਤੇ ਉਹਨਾਂ ਦੇ ਓਐਸਡੀ ਦਾ ਫੋਨ ਨਹੀਂ ਆਇਆ ਔਰ ਅੱਜ ਤੱਕ ਉਹਨਾਂ ਨੇ ਪੁੱਛਿਆ ਨਹੀਂ। ਤੁਸੀਂ ਇਹ ਦੇਖ ਲਓ, ਜਸਪ੍ਰੀਤ ਦਾ ਮਰਡਰ ਹੋਇਆ, ਨਰਿੰਦਰ ਦਾ ਮਰਡਰ ਹੋਇਆ, ਕੀ ਉਹਨਾਂ ਦੇ ਫੈਮਿਲੀ ਨੂੰ ਜਾ ਕੇ ਪੁੱਛਿਆ ਗਿਆ? ਸ਼ਹੀਦ ਕਰਨ ਤੋਂ ਬਾਅਦ ਚੈੱਕ ਦੇਣ ਜਾਣਾ? ਉਹ ਸਾਨੂੰ ਇੱਕ ਕਰੋੜ ਰੁਪਇਆ ਸ਼ਹੀਦਾਂ ਨੂੰ, ਸਾਰੇ ਪੰਜਾਬ ਦੇ ਯੂਥ ਦੀ ਸ਼ਹੀਦ ਕਰ ਦੋ ਤੇ ਇੱਕ ਇੱਕ ਕਰੋੜ ਰੁਪਇਆ ਫੜਾ ਦੋ। ਉਹ ਮਾਂ ਨੇ ਕੀ ਕਰਨਾ ਉਹ ਇੱਕ ਕਰੋੜ ਦਾ? ਸਾਨੂੰ ਜਸਟਿਸ ਚਾਹੀਦਾ, ਪੰਜਾਬ ਦੀ ਮਾਵਾਂ ਨੂੰ ਜਸਟਿਸ ਚਾਹੀਦਾ। ਹੁਣ ਅੱਜ ਜਿਹੜੀ ਔਰਤਾਂ ਹਨ ਨਾ, ਉਹ ਘਰੇ, ਆਪਾਂ ਪੰਜਾਬ ਦੀ ਔਰਤਾਂ ਨੂੰ ਅਸੀਂ ਕਹਿੰਦੇ ਸੀ ਉਹ ਘਰੇ ਚੰਗੀਆਂ ਲੱਗਦੀਆਂ, ਕੰਮ ਕਰਦੀਆਂ ਨੇ ਆਪਣਾ, ਬਟ ਉਹਨਾਂ ਨੂੰ ਇੱਕ ਪਰਦੇ 'ਚ ਰੱਖਿਆ ਜਾਂਦਾ ਕਿ ਅਸੀਂ ਇੱਜ਼ਤ ਕਰਦੇ ਹਾਂ। ਪੰਜਾਬ ਇੱਕ ਸਟੇਟ ਹੈ ਜਿੱਥੇ ਲੇਡੀਜ਼ ਨੂੰ ਬਹੁਤ ਇੱਜ਼ਤ ਦਿੱਤੀ ਜਾਂਦੀ
ਔਰਤਾਂ ਤਾਂ ਕੋਰਟਾਂ 'ਚ ਫਿਰਦੀਆਂ ਰੁਲਦੀਆਂ ਕਿ ਇਨਸਾਫ ਲਈ।
ਜੀ। ਹੁਣ ਤੁਸੀਂ ਇਹ ਦੇਖੋ, ਅੱਸੀ ਦਿਨ ਤੋਂ ਮੈਂ ਕੋਰਟਾਂ 'ਚ, ਮੈਂ ਕਦੇ ਅੱਜ ਤੱਕ ਕੋਰਟ ਨਹੀਂ ਗਈ, ਮੈਂ ਅੱਸੀ ਦਿਨ ਤੋਂ ਡੇ ਐਂਡ ਨਾਈਟ ਕੋਰਟ ਫਿਰ ਰਹੀ ਹਾਂ। ਮੈਂ ਡਾਇਬਟਿਕ ਪੇਸ਼ੈਂਟ, ਸਵੇਰੇ ਆਉਂਦੀ ਹਾਂ ਦਸ ਵਜੇ ਬੈਠਦੀ ਹਾਂ, ਪੰਜ ਵਜੇ ਤੱਕ ਕੋਰਟ ਬੈਠਦੀ ਹਾਂ, ਫਿਰ ਘਰ ਜਾਂਦੀ ਹਾਂ। ਮੇਰੇ ਸੱਸ ਸਹੁਰੇ ਇਹ ਨੱਬੇ ਇਅਰਸ ਦੇ ਹੋਣ ਵਾਲੇ ਨੇ, ਮੇਰੇ ਫਾਦਰ ਇਨ ਲਾ, ਮੇਰੀ ਮਦਰ ਇਨ ਲਾ ਬਿਆਸੀ, ਮੈਂ ਘਰ ਰੁੱਲੀ ਹੋਈ ਜਾਂਦੀ ਹਾਂ।
ਮੇਰਾ ਬੇਟਾ ਕਹਿੰਦਾ ਮੈਨੂੰ ਬਾਹਰ ਭੇਜ ਦਿਓ, ਮੈਂ ਇੰਡੀਆ ਨਹੀਂ ਰਹਿਣਾ। ਸਾਡੇ ਇੱਕ ਇੱਕ ਪੁੱਤ ਹੈਗੇ, ਉਹ ਵੀ ਖਤਮ ਕਰ ਦਿਓ ਤੁਸੀਂ, ਉਹਨਾਂ ਨੂੰ ਵੀ ਸਾਰਿਆਂ ਨੂੰ ਗੋਲੀ ਮਾਰ ਦਿਓ।
ਕਰਨਲ ਸਾਹਿਬ ਦੀ ਕਰਨਲ ਸਾਹਿਬ ਦੀ ਕੁੱਟਮਾਰ ਤੋਂ ਬਾਅਦ ਤੁਹਾਡੇ ਬੇਟੇ ਦੇ ਵਿੱਚ ਵੀ ਇਹ ਸਹਿਮ ਆ ਕਿ ਮੈਂ ਇੱਥੇ ਨਹੀਂ ਰਹਿਣਾ ਹੁਣ?
ਮੈਨੂੰ ਰੋਜ਼ ਕਹਿੰਦਾ ਮੈਂ ਇੱਥੇ ਨਹੀਂ ਰਹਿਣਾ, ਕਿਉਂਕਿ ਮੈਂ ਜਦੋਂ ਇੱਥੇ ਰਹਿਣਾ, ਮੈਨੂੰ ਕਹਿੰਦਾ ਮਮਾ ਮੈਂ ਇਹ ਦਰਦ ਕਿੱਦਾਂ ਭੁੱਲ ਜਾਂ ਕਿ ਮੇਰੇ ਸਾਹਮਣੇ ਮੇਰੇ ਫਾਦਰ ਨੂੰ ਕੁੱਟਿਆ। ਮੇਰੇ ਹਸਬੰਡ ਕਹਿੰਦੇ ਮੈਂ ਇਹ ਦਰਦ ਕਿੱਦਾਂ ਭੁੱਲ ਜਾਂ, ਮੈਂ ਇਸ ਚੀਜ਼ ਤੋਂ ਕਿੱਦਾਂ ਕਿ ਮੇਰੇ ਸਾਹਮਣੇ ਮੈਂ ਇੰਨਾ ਬੇਬਸ ਹੋ ਗਿਆ ਕਿਉਂਕਿ ਮੇਰਾ ਹੱਥ ਟੁੱਟ ਗਿਆ, ਮੈਂ ਚੱਕਰ ਆ ਕੇ ਮੈਂ ਬਲੈਕ ਆਊਟ ਹੋ ਗਿਆ, ਮੇਰੇ ਬੇਟੇ ਨੂੰ ਕੁੱਟ ਰਹੇ, ਮੈਨੂੰ ਦਿਖ ਰਿਹਾ, ਮੈਂ ਕੁਝ ਕਰ ਨਹੀਂ ਪਾ ਰਿਹਾ। ਤੁਸੀਂ ਸੋਚੋ ਇੱਕ ਮਾਂ ਪਿਓ ਤੇ ਪੁੱਤ ਕਿੱਦਾਂ ਬੇਬਸ ਕਰ ਦਿੱਤੇ, ਉਹ ਮਾਂ ਨੂੰ ਕੀ ਬੇਬਸ ਕਰਤਾ ਕਿ ਉਹ ਪੂਰਾ ਦਿਨ ਕੋਰਟਾਂ 'ਚ ਫਿਰ ਰਹੀ ਹੈ, ਕਿਉਂਕਿ ਮੇਰੇ ਹਸਬੰਡ ਹੈ ਜੇ ਆਫਿਸ ਤੇ ਡਿਪਾਰਟਮੈਂਟ ਵਿੱਚ ਉੱਥੇ ਹੀ cannot come openly to public.
ਤੁਹਾਨੂੰ ਕੀ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਕੋਲ ਜੇ ਪੀੜਤਾਂ ਦੇ ਘਰ ਜਾਣ ਦਾ ਟਾਈਮ ਨਹੀਂ, ਤੁਹਾਡੇ ਨਾਲ ਤਾਂ ਫੋਨ ਕਰਨ ਦਾ ਵਾਅਦਾ ਕੀਤਾ ਸੀ ਸ਼ਾਮ ਤੱਕ, ਫੋਨ ਕਰਨ ਤੱਕ ਦਾ ਟਾਈਮ ਨਹੀਂ, ਤਾਂ ਫਿਰ ਮੁੱਖ ਮੰਤਰੀ ਹੋਰ ਬਿਜ਼ੀ ਕਿਹੜੇ ਪਾਸੇ ਰਹੇ?
ਮੁੱਖ ਮੰਤਰੀ ਜੀ ਕੇਜਰੀਵਾਲ ਦੇ ਘਰ ਡਾਂਸ ਕਰਨ 'ਚ ਤੇ ਆਪਣੇ ਘਰੇ ਪਾਰਟੀਆਂ ਕਰਕੇ ਡਾਂਸ ਕਰਨ 'ਚ, ਤੁਸੀਂ ਦੇਖ ਹੀ ਰਹੇ ਹੋ ਨੇ ਵੀਡੀਓ ਬਥੇਰੇ, ਉਹਨਾਂ ਨੂੰ ਡਾਂਸ ਕਰਨ ਤੋਂ ਫੁਰਸਤ ਨਹੀਂ ਹੈ। ਤੇ ਪੰਜਾਬ ਸਰਕਾਰ ਵਿੱਚ ਪੂਰੀ ਦਿੱਲੀ ਨੂੰ ਲਿਆ ਕੇ ਤੁਸੀਂ ਇਹ ਦੱਸੋ ਕਿ ਪੰਜਾਬ ਦੇ ਯੂਥ ਔਰ ਪੰਜਾਬ ਤੇ ਕੋਈ ਕੇਪੇਬਲ ਹੀ ਨਹੀਂ ਹੈ ਸਰਕਾਰ ਚਲਾਉਣ ਲਈ, ਕਿ ਸਾਨੂੰ ਦਿੱਲੀ ਤੋਂ ਜਿਹੜੇ ਧੱਕੇ ਨਾਲ ਕੱਢੇ ਹੋਏ ਪੰਜਾਬ, ਦਿੱਲੀ ਹਾਰਨ ਤੋਂ ਬਾਅਦ ਜਿਹੜੇ ਆ ਕੇ ਸਾਰੇ ਪੰਜਾਬ ਬੈਠ ਗਏ, ਉਹਨਾਂ ਨੂੰ ਪੋਸਟਾਂ ਦਿੱਤੀਆਂ ਕਿਉਂ? ਦੋ ਦੋ ਲੱਖ ਰੁਪਏ ਦੀ ਤਨਖਾਹ ਕਿਉਂ ਜਾਏਗੀ ਪੰਜਾਬ ਦੇ ਸਟੇਟ ਤੇ ਬਾਹਰ ਦੇ ਬੰਦਿਆਂ ਨੂੰ? ਇਹ ਪੋਸਟਾਂ ਔਰ ਇਹ ਪੈਸੇ ਸਾਡੇ ਪੰਜਾਬ ਦੇ ਨੇ, ਹਰ ਇੱਕ ਪੰਜਾਬ ਦੇ ਯੂਥ ਨੂੰ ਮਿਲਣੇ ਚਾਹੀਦੇ ਨੇ। ਉਹ ਜਿਹੜੇ ਪੰਜਾਬ ਦੇ ਪਾਰਟੀ, ਠੀਕ ਹੈ ਤੁਸੀਂ ਪਾਰਟੀ ਤੇ ਆਪਣੇ ਆਪ ਆਦਮੀ ਦੇ ਪਾਰਟੀ ਦਾ ਬੰਦਾ ਲਾਓ, ਮਗਰ ਉਹ ਪੰਜਾਬ ਦਾ ਬੰਦਾ ਲਾਓ ਕਿ ਪੰਜਾਬ ਦੇ ਪੈਸੇ ਪੰਜਾਬ ਦੇ ਅੰਦਰ ਰਹਿਣ। ਤੁਸੀਂ ਦਿੱਲੀ ਤੋਂ ਬੰਦੇ ਲਿਆ ਲਿਆ ਕੇ ਕਿਸ ਲਈ, ਕਿ ਪੰਜਾਬ ਤੇ ਕੋਈ ਕੇਪੇਬਲ ਹੀ ਨਹੀਂ ਰਹਿ ਗਿਆ?
ਜਦੋਂ ਤੁਸੀਂ ਇਸ ਤਰੀਕੇ ਦੀਆਂ ਪੋਲੀਟੀਕਲ ਗੱਲਾਂ ਕਰਦੇ ਹੋ ਤਾਂ ਤੁਹਾਡੇ ਤੇ ਲੱਗਦਾ ਵੀ ਹੁਣ ਇੱਥੋਂ ਕੋਈ ਸਿਆਸੀ ਜ਼ਮੀਨ ਤਾਂ ਨਹੀਂ ਤਿਆਰ ਹੋ ਰਹੀ?
ਜੀ, ਮੈਂ ਸਾਬਕਾ ਸੈਨਿਕ ਕਮੇਟੀ ਦੀ ਕ੍ਰਾਂਤੀਕਾਰੀ ਯੂਨੀਅਨ ਦੀ ਮੈਂਬਰ ਹਾਂ। I am a president for ਮਹਿਲਾ ਦਿਸ ਥਿੰਗ। ਸਾਡਾ ਕੰਮ ਹੈ ਪੰਜਾਬ ਲਈ ਲੜਨਾ, ਪੰਜਾਬ ਦੀ ਆਵਾਜ਼ ਬਣਨਾ। ਪੋਲੀਟੀਕਲ ਪਾਰਟੀਆਂ, ਨਾ ਮੈਨੂੰ ਬੀਜੇਪੀ, ਨਾ ਮੈਨੂੰ ਕਾਂਗਰਸ, ਨਾ ਮੈਨੂੰ ਆਪ, ਇਹ ਸਾਰੀ ਪਾਰਟੀਆਂ ਇੱਕੋ ਜਿਹੀਆਂ, ਝੂਠ। ਮੈਂ ਸੱਚ ਦੀ ਲੜਾਈ ਲੜ ਰਹੀ ਹਾਂ, ਇਸੀ ਸੱਚ ਦੀ ਲੜਾਈ ਨਾਲ ਹਰ ਪੰਜਾਬ ਦੇ ਪਰਿਵਾਰ ਨਾਲ ਖੜੀ ਰਹੂੰਗੀ, ਹਰ ਪੰਜਾਬ ਦੇ ਪਰਿਵਾਰ ਨੂੰ ਇਨਸਾਫ ਦਿਵਾਉਂਗੀ। ਔਰ ਇਹ ਤੁਸੀਂ ਅੱਜ ਮੈਂ ਤੁਹਾਡੇ ਸਾਹਮਣੇ ਔਰ ਸਾਰੇ ਮੀਡੀਆ ਦੇ ਸਾਹਮਣੇ ਕਹਿ ਰਹੀ ਹਾਂ, ਮੈਨੂੰ ਕੋਈ ਪੋਲੀਟੀਕਲ ਪਾਰਟੀ ਦੇ ਨਾਲ ਕਿਸੇ ਨਾਲ ਇੰਟਰਸਟ ਹੈ। ਮੈਂ ਬਹੁਤ ਅੱਛੇ ਘਰੋਂ ਆਈ ਹੋਈ ਹਾਂ, ਆਪਣਾ ਦਸਵਾਂ ਕੱਢ ਕੇ ਪੰਜਾਬ ਦੇ ਜੋ ਕਰ ਸਕੂੰਗੀ ਉਹ ਕਰੂੰਗੀ।
ਤੁਸੀਂ ਇੱਕ ਸ਼ਬਦ ਵਰਤਿਆ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜਿਹੜੇ ਝਾੜੂ ਇਹ ਲੈ ਕੇ ਆਏ ਨੇ, ਜਿਹੜੇ ਝਾੜੂ ਰਾਹੀਂ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਲੈ ਕੇ ਆਏ, ਤੁਸੀਂ ਕਿਹਾ ਕਿ ਉਸੇ ਝਾੜੂ ਦੀ ਵਰਤੋਂ ਕਰਾਂਗੇ ਪੰਜਾਬ ਚੋਂ ਕੱਢਣ ਦੇ ਲਈ।
ਜੀ ਬਿਲਕੁਲ, ਖਾਲੀ ਇਹ ਝਾੜੂ ਨਾਲ ਇਹ ਆਪ ਜਾਂ ਕਾਂਗਰਸ ਜਾਂ ਬੀਜੇਪੀ ਨਹੀਂ, ਜਿਹੜਾ ਵੀ ਗੰਦ ਪੰਜਾਬ ਫੈਲਾਏਗਾ ਉਸਨੂੰ ਸਾਰੀ ਮਾਵਾਂ ਮਿਲ ਕੇ, ਜਿਵੇਂ ਆਪਾਂ ਆਪਣਾ ਘਰ ਸਾਫ਼ ਕਰਦੀਆਂ, ਇਹ ਪੰਜਾਬ ਸਾਡਾ ਘਰ ਹੈ, ਉਹ ਪੰਜਾਬ ਨੂੰ ਸਾਫ਼ ਕਰਨਾ ਹੁਣ ਮਾਵਾਂ ਦਾ ਫਰਜ਼ ਹੈ। ਅਸੀਂ ਧੀਆਂ ਔਰ ਮਾਵਾਂ ਮਿਲ ਕੇ ਝਾੜੂ ਮਾਰ ਕੇ ਪੂਰੇ ਪੰਜਾਬ ਤੋਂ ਗੰਦ ਬਾਹਰ ਕੱਢਾਂਗੇ, ਵੈਦਰ ਉਹ ਆਪ ਆਦਮੀ ਆਮ ਆਦਮੀ ਪਾਰਟੀ ਹੋਏ ਜਾਂ ਬੀਜੇਪੀ ਹੋਏ ਜਾਂ ਕਾਂਗਰਸ ਹੋਏ ਜਾਂ ਅਕਾਲੀ ਹੋਏ, ਜਿਹੜਾ ਗਲਤ ਕਰੇਗਾ ਉਸਨੂੰ ਝਾੜੂ ਫੇਰ ਕੇ ਬਾਹਰ ਕੱਢਾਂਗੇ।
ਚਲੋ ਮੈਂ- ਮੈਂ ਹੁਣ ਅਖੀਰ ਤੇ ਆਂਗਾ, ਮੈਂ ਪੁੱਛੂੰਗਾ ਕਰਨਲ ਸਾਹਿਬ ਦਾ ਕੀ ਹਾਲ ਹੈ, ਕੀ ਡਿਊਟੀ ਜੁਆਇਨ ਕਰ ਗਏ ਨੇ?
ਜੀ, ਕਰਨਲ ਸਾਹਿਬ ਡਿਊਟੀ ਜੁਆਇਨ ਕਰ ਗਏ, ਬਟ ਅਫਸੋਸ ਦੀ ਗੱਲ ਹੈ ਵੇ, ਉਹਨਾਂ ਦੇ ਪੰਜ ਪੀੜ੍ਹੀਆਂ 'ਚ ਜਿਹੜਾ ਸੀਗਾ, ਅਸੀਂ ਵਰਲਡ ਵਾਰ ਸਾਰੇ ਲੜੇ। ਮੇਰੇ father in law World War one, World War two, Indo Pakistan war, ਮੇਰੇ ਹਸਬੈਂਡ ਯੂਐਨ ਮਿਸ਼ਨ, ਬਟ ਅੱਜ ਕਰਨਲ ਸਾਹਿਬ ਮੈਡੀਕਲ ਕੈਟਾਗਰੀ ਹੋ ਗਏ। He is unfit to fight on a war. ਜਿਸ ਬੰਦੇ ਨੇ ਤੀਹ ਸਾਲ ਦੀ ਨੌਕਰੀ ਇੱਜ਼ਤ ਔਰ ਵਰਦੀ ਲਈ ਕੱਢੀ, ਅੱਜ ਉਹ ਅਨਫਿਟ ਹੈ ਵਾਰ ਤੇ ਲੜਨ ਲਈ।
ਜਿਸ ਸਪੀਡ ਜਿਹੜੀ ਸਪੀਡ ਉਹਨਾਂ 'ਚ ਸੀਗੀ, ਜਿਸ ਸਪੀਡ ਨਾਲ ਸਾਰੀ ਉਮਰ ਲੜਦੇ ਰਹੇ ਨੇ, ਉਹ ਸਪੀਡ ਤੇ ਹੈਗੀ ਆ, ਪਰ ਲੜ ਨਹੀਂ ਸਕਣਗੇ।
ਉਹ ਸਪਿਰਿਟ ਅੱਜ ਵੀ ਹੈਗੀ ਹੈ, ਮਗਰ ਉਹਨਾਂ ਨੂੰ ਉੱਥੇ ਇਜਾਜ਼ਤ ਨਹੀਂ ਹੈ ਜਾਣ ਦੀ। ਕਿਉਂ? ਕਿਉਂਕਿ ਉਹ ਮੈਡੀਕਲ ਕੈਟਾਗਰੀ ਹੋ ਗਏ। ਇਹ ਚਾਰ ਐਸਐਚਓਜ਼ ਨੇ ਉਹਨਾਂ ਦਾ ਜਿਹੜਾ ਇੰਜਰੀ ਕੀਤੀ ਹੈ, ਉਹ ਇੰਜਰੀ ਅੱਜ ਵੀ ਉਹਨਾਂ ਦਾ ਹੱਥ ਪੂਰਾ ਨਹੀਂ ਖੁੱਲ ਰਿਹਾ। ਉਹ ਇਹ ਮੈਡੀਕਲ ਕੈਟਾਗਰੀ ਹੋ ਗਏ, ਉਹਨਾਂ ਦੀ ਪ੍ਰਮੋਸ਼ਨ ਸਾਰਾ ਕੁਝ ਇਫੈਕਟ। ਇਸ ਕਰਕੇ ਇਨਸਾਫ ਮੈਂ ਆਪਣੇ ਖਾਲੀ ਘਰ ਲਈ ਨਹੀਂ, ਸਾਰੇ ਪੰਜਾਬ ਦੇ ਇਹ ਜਿਹੇ ਬਹੁਤ ਯੂਥ ਹੈਗੇ ਜਿਨ੍ਹਾਂ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਪੈਰ 'ਚ ਪੈਰ ਕੱਟ ਦਿੱਤੇ ਨੇ, ਉਹ ਅਪਾਹਿਜ ਹੋ ਗਏ, ਤੇ ਉਹ ਸਾਰੇ ਪਰਿਵਾਰਾਂ ਲਈ ਕੌਣ ਖੜਾ ਹੋਊਗਾ? ਕੋਈ ਪੋਲੀਟੀਕਲ ਪਾਰਟੀ ਕਿਸੇ ਲਈ ਖੜੀ ਨਹੀਂ ਹੁੰਦੀ। ਜਦੋਂ ਤੱਕ ਸਰਕਾਰ ਹੈ ਉਹ ਕਰੇਗੀ, ਦੂਜੀ ਸਰਕਾਰ ਆਏਗੀ, ਦੂਜੀ ਉਹ ਕਰੇਗੀ, ਮਗਰ ਇਹ ਇਨਸਾਨੀਅਤ ਦੇ ਨਾਤੇ ਕਿਸੇ ਨੂੰ ਪੰਜਾਬ ਦੀ ਆਵਾਜ਼ ਬਣਨ ਦੀ ਲੋੜ ਸੀ। ਸ਼ਾਇਦ ਉਹ ਮੈਂ ਆਵਾਜ਼ ਬਣਨ ਦੀ ਕੋਸ਼ਿਸ਼ ਕਰੀ ਹੈ ਔਰ ਮੈਂ ਜਿੱਥੇ ਤੱਕ ਹੋ ਸਕੇਗਾ ਮੈਂ ਲੜੂੰਗੀ। No political party, nothing. This is my word to Punjab. There'll be no political party which I'll be joining, but I will stand for every citizen of Punjab. ਔਰ ਪੰਜਾਬ ਤੇ ਗੰਦ ਨੂੰ ਬਾਹਰ ਕੱਢ ਕੇ ਸੱਟਾਂਗਾ। ਜਿੱਥੇ ਤੱਕ ਮੇਰਾ ਪ੍ਰਣ ਹੈ, ਮੈਂ ਸਾਰੇ ਜੋ ਵੀ ਮੇਰੇ ਨਾਲ ਜੁੜੇਗਾ, ਮੈਂ ਕੋਈ ਪੋਲੀਟੀਕਲ ਪਾਰਟੀ ਨਾਲ ਨਹੀਂ ਜੁੜ ਰਹੀ, ਮਗਰ ਮੈਂ ਪੰਜਾਬ ਨੂੰ ਇੱਕ ਇਨਸਾਫ ਜਿਹੜਾ ਜਸਟਿਸ ਜਿਹੜੀ ਪਰਿਵਾਰਾਂ ਨੂੰ ਨਹੀਂ ਮਿਲ ਰਿਹਾ, ਉਹਨਾਂ ਨੂੰ ਦਿਵਾਉਣ ਤੇ ਜੋ ਮੇਰੀ ਮਦਦ ਹੋ ਸਕੇਗੀ ਮੈਂ ਕਰਾਂ।
ਅਹ ਤੁਸੀਂ ਕਰੀਬ ਤਿੰਨ ਮਹੀਨਿਆਂ ਤੋਂ, ਜਦੋਂ ਤੋਂ ਇਹ ਸਾਰਾ ਕਾਂਡ ਵਾਪਰਿਆਗਾ, ਤੁਸੀਂ ਕਰੀਬ ਤਿੰਨ ਮਹੀਨਿਆਂ ਤੋਂ ਹਰ ਮੀਡੀਅਮ ਦੇ ਰਾਹੀਂ, ਹਰ ਮਾਧਿਅਮ ਦੇ ਰਾਹੀਂ ਆਪਣੀ ਆਵਾਜ਼ ਚੱਕ ਰਹੇ ਹੋ। ਸੱਚੇ ਕੌਣ ਆ, ਝੂਠਾ ਕੌਣ ਆ, ਕੋਰਟ ਫੈਸਲਾ ਕਰ ਦੇਗੀ, ਇਨਕੁਆਇਰੀ ਚੱਲ ਰਹੀ ਆ। ਪਰ ਤੁਸੀਂ ਸੱਚੇ ਹੋ ਜਾਂ ਝੂਠੇ ਹੋ ਗੱਲ ਅਲੱਗ ਆ, ਪਰ ਤੁਸੀਂ ਹਰ ਪਲੇਟਫਾਰਮ ਤੇ ਆ ਕੇ ਆਪਣੀ ਆਵਾਜ਼ ਰੱਖ ਰਹੇ ਹੋ। ਪਰ ਉਹ ਚਾਰ ਪੁਲਿਸ ਵਾਲੇ ਕਦੇ ਸਾਹਮਣੇ ਨਹੀਂ ਆਏ ਜਾਂ ਸਾਹਮਣੇ ਉਹਨਾਂ ਨੂੰ ਆਉਣ ਨਹੀਂ ਦਿੱਤਾ ਗਿਆ। ਕੀ ਕੀ ਲੱਗਦਾ, ਕਿਹੜੇ ਡਰੋਂ ਉਹ ਸਾਹਮਣੇ ਆ ਕੇ ਕਿਸੇ ਪਲੇਟਫਾਰਮ ਪਲੇਟਫਾਰਮ ਤੇ, ਜੋ ਸਹੀ ਵੀ ਨੇ, ਮੰਨ ਲਓ ਸਹੀ ਨੇ, ਜੇ ਸਹੀ ਵੀ ਨੇ ਤਾਂ ਕਿਸੇ ਪਲੇਟਫਾਰਮ ਤੇ ਆ ਕੇ ਆਪਣੀ ਆਵਾਜ਼ ਰੱਖਣ ਤੋਂ ਕਿਉਂ ਡਰਦੇ ਆ?
ਜੀ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀਗਾ, ਤੁਹਾਨੂੰ ਯਾਦ ਹੋਣਾ ਜਦੋਂ ਮੋਰਚਾ ਸੀਗਾ ਉਦੋਂ ਵੀ ਮੈਂ ਕਿਹਾ ਸੀ, ਅਗਰ ਮੇਰੇ ਹਸਬੈਂਡ ਗਲਤ ਹੈ ਨਾ, ਉਹਨਾਂ ਨੂੰ ਡਬਲ ਸਜ਼ਾ ਮਿਲੇ, ਮੇਰਾ ਬੇਟਾ ਗਲਤ ਹੈ ਉਸਨੂੰ ਡਬਲ ਸਜ਼ਾ ਮਿਲੇ, ਜੋ ਗਲਤ ਹੈ ਉਸਨੂੰ ਸਜ਼ਾ ਮਿਲੇ। It is complete, it's a clear evidence ਹੈਗਾ। ਤੁਸੀਂ ਦੇਖਿਆ ਉਹ ਦੋਨੋਂ ਕਿਸੇ ਨੂੰ ਹੱਥ ਵੀ ਨਹੀਂ ਚੱਕ ਰਹੇ, ਕਲੀਅਰ ਐਵੀਡੈਂਸ ਹੈ ਸਾਡੇ ਕੋਲ। ਜਿਹੜੇ ਵਿਟਨੈਸਸ ਹਨ ਉਹਨਾਂ ਨੇ ਦੇਖਿਆ। ਤੁਸੀਂ ਵਿਟਨੈਸਸ ਨੂੰ ਡਰਾ ਦਿੱਤਾ ਗਿਆ, ਜਿਨ੍ਹਾਂ ਨੇ ਸਟੇਟਮੈਂਟ ਦਿੱਤੀਆਂ ਸੀਗੀਆਂ ਉਹ ਸਟੇਟਮੈਂਟ ਦੇਣ ਨੂੰ ਜਾਣ ਨੂੰ ਤਿਆਰ ਨਹੀਂ ਹੋ ਰਹੇ, ਕਿਉਂਕਿ ਬਾਹਰ ਬੈਠੇ ਹੋਏ ਇਹੀ ਤੇ ਕਰ ਰਹੇ ਨੇ, ਡਰਾ ਰਹੇ ਨੇ। ਔਰ ਦੂਜੀ ਗੱਲ, ਇੰਨੇ ਸੱਚੇ ਹਨ ਤੇ ਜਾ ਕੇ ਆਪਣੇ ਆਪ ਨੂੰ ਸਿੱਟ ਤੇ ਜਾਣ, ਆਪਣਾ ਸਟੇਟਮੈਂਟ ਦੇਣ।
ਕਿਸ ਚੀਜ਼ ਤੋਂ ਡਰ ਰਹੇ ਹਨ? ਅੱਸੀ ਦਿਨ ਤੋਂ ਭੱਜੇ ਹੋਏ ਕਿਉਂ ਹਨ ਔਰ ਆਪਣੀ ਡਿਊਟੀ ਜੁਆਇਨ ਨਹੀਂ ਕਿਉਂ? ਦੇਖੋ ਜੀ, ਜਿਹੜੇ ਬੰਦੇ ਨੂੰ ਘਰ ਬੈਠੇ ਹੋਏ, ਭੱਜੇ ਹੋਏ ਦਾਰੂ ਦੀ ਬੋਤਲ ਤੇ ਮੁਰਗਾ ਮਿਲ ਰਿਹਾ ਹੈ ਤੇ ਨਾਲ ਤਨਖਾਹ ਮਿਲ ਰਹੀ ਹੈ, ਤੇ ਉਸ ਨੂੰ ਕੀ ਡਿਊਟੀ ਜੁਆਇਨ ਕਰਨ ਦੀ ਲੋੜ ਹੈ? ਪੰਜਾਬ ਸਰਕਾਰ ਨੂੰ ਇਹ ਦੇਖਣਾ ਚਾਹੀਦਾ, ਜਿਹੜੇ ਭੱਜੇ ਹੋਏ ਨੇ ਉਹਨਾਂ ਦੀ ਕਮ ਸੇ ਕਮ ਸੈਲਰੀ ਤੇ ਰੋਕੋ ਤਾਂ ਉਹਨਾਂ ਨੂੰ ਫਰਕ ਪਏ। ਵੈਸੇ ਇਹਨਾਂ ਨੂੰ ਸੈਲਰੀਆਂ ਨਾਲ ਕਿਹੜਾ ਫਰਕ ਪੈਣਾ? ਇਹਨਾਂ ਨੇ ਬਥੇਰੇ ਵੈਸੇ ਕਮਾ ਲੈਂਦੇ, ਇਹਨਾਂ ਨੂੰ ਕੋਈ ਨਹੀਂ। ਅਗਰ ਇਹ ਸੋਚੋ ਇੱਕੀ ਇੱਕੀ ਲੱਖ ਰੁਪਏ ਦੇ ਲਾਇਰ ਕਰ ਰਹੇ ਹਨ ਬੇਲ ਲਈ, ਤੇ ਤੁਸੀਂ ਸੋਚ ਸਕਦੇ ਹੋ ਇੱਕ ਕਾਂਸਟੇਬਲ ਵੀ ਨਵੀਂ ਸਕਾਰਪੀਓ ਐਨ ਨਿਕਾਲਦਾ। ਅਸੀਂ ਕਮਾਉਂਦੇ ਹਾਂ, ਫੇਰ ਵੀ ਨਵੀਂ ਗੱਡੀ ਖਰੀਦਣ ਤੋਂ ਪਹਿਲੇ ਚਾਰ ਵਾਰ ਸੋਚਣਾ ਪੈਂਦਾ। ਸਕਾਰਪੀਓ ਐਨ, ਫੋਰਚੂਨਰ ਇਹਨਾਂ ਦੇ ਘਰ, ਮਤਲਬ ਫੋਰਚੂਨਰ, ਐਂਡੇਵਰ ਤੇ ਇਦਾਂ ਹੀ ਖੜੀਆਂ ਕਾਂਸਟੇਬਲ ਔਰ ਐਸਐਚਓ, ਜਿਨ੍ਹਾਂ ਦੀ ਤਨਖਾਹ ਡੇਢ ਡੇਢ ਲੱਖ ਰੁਪਇਆ ਹੈ, ਤੇ ਪੁੱਛਿਆ ਜਾਏ ਕਿ ਇਹਨਾਂ ਕੋਲ ਪੰਜਾਹ ਪੰਜਾਹ ਲੱਖ ਰੁਪਏ ਦੀ ਗੱਡੀਆਂ ਕਿੱਦਾਂ, ਇਹਨਾਂ ਕੋਲ ਦਸ ਦਸ ਕਰੋੜ ਰੁਪਏ ਦੇ ਘਰ ਹੋਰ ਪ੍ਰਾਪਰਟੀਆਂ ਕਿੱਦਾਂ? ਇਹ ਸਾਰੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ। ਜਿਹੜੇ ਬੰਦਾ ਫੜਿਆ ਜਾਂਦਾ ਹੈ, ਇਹਨਾਂ ਦੀ ਇਨਵੈਸਟੀਗੇਸ਼ਨ ਕਰੋ ਕਿ ਜਦੋਂ ਇਹ ਭਰਤੀ ਹੋਏ ਸੀ ਕੀ ਡਿਕਲੇਅਰਡ ਸੀ, ਹੋਰ ਅੱਜ ਇਹਨਾਂ ਕੋਲ ਕੀ ਹੈ, ਤੇ ਪਤਾ ਲੱਗ ਜਾਏਗਾ ਪੰਜਾਬ ਵਿੱਚ ਕੀ ਕ੍ਰਾਈਮ ਹੈ, ਕੌਣ ਕਿੰਨਾ ਖਾਊ ਹੈ।
High Court ਵੱਲੋਂ ਯੂਟੀ ਪੁਲਿਸ ਨੂੰ ਦੀ ਸਿੱਟ ਬਣਾਈ ਗਈ ਸੀ, ਕਿੱਥੇ ਤੱਕ ਪਹੁੰਚੀ ਇਨਕੁਆਇਰੀ?
ਜੀ, ਸਿੱਟ ਤੇ ਇਨਕੁਆਇਰੀ ਹੋਈ ਹੈ, ਬਟ ਇਨਕੁਆਇਰੀ ਤੇ ਜਦੋਂ ਬੰਦੇ ਫੜੇ ਜਾਣਗੇ, ਆਣਗੇ, ਤਾਂ ਹੀ ਅੱਗੇ ਵਧੂਗੀ, ਕਿਉਂਕਿ ਇਹ ਚਾਰੋਂ ਭੱਜੇ ਹੋਏ ਨੂੰ ਅਰੈਸਟ ਕਰਨ ਪਹੁੰਚਦੇ ਨੇ, ਜਦੋਂ ਪਟਿਆਲੇ ਪਹੁੰਚਦੇ ਨੇ ਰੇਡ ਲਈ, ਤਬ ਤੱਕ ਇਹ ਭੱਜ ਜਾਂਦੇ ਨੇ, ਕਿਉਂਕਿ ਜਦੋਂ ਵੀ ਜਿੱਥੇ ਵੀ ਜਾਂਦੀ ਹੈ ਤੇ ਯੂਟੀ ਉਹਨਾਂ ਨੂੰ ਅਗਲੇ ਜਗ੍ਹਾ ਜਾਣ ਲਈ ਡੀਡੀਆਰ ਭਰਨੀ ਪੈਂਦੀ ਹੈ, ਉਹਨਾਂ ਨੂੰ ਪਤਾ ਲੱਗ ਜਾਂਦਾ, ਉਹ ਆਏ ਨੂੰ ਭਜਾ ਦਿੰਦੇ ਨੇ। ਤੁਸੀਂ ਇਹ ਦੇਖੋ, ਪੁਲਿਸ ਲਾਈਨ ਤੇ ਹੀ ਰਹਿੰਦੇ ਨੇ, ਅੱਧਾ ਟਾਈਮ ਪੁਲਿਸ ਲਾਈਨ ਤੇ, ਸ਼ਾਮ ਨੂੰ ਫਿਰ ਰਹੇ ਹੁੰਦੇ।
ਪਰ ਫਿਲਹਾਲ ਤਾਂ ਉਹ ਇਸ ਕੇਸ ਦੇ ਮੁਲਜ਼ਮ ਨੇ ਨਾ, ਪਰ ਪੁਲਿਸ ਤਾਂ ਜਦੋਂ ਵੀ ਚਾਹੇ ਕਿਸੇ ਮੁਲਜ਼ਮ ਨੂੰ ਕਿਸੇ ਹੱਦ ਤੱਕ ਜਾ ਕੇ, ਇੱਥੇ ਪੰਜਾਬ ਲਈ ਪੁਲਿਸ ਜਾਂ ਕਿਹੜੀ ਵੀ ਹੋਵੇ, ਇਹ ਤਾਂ ਦੂਜੇ ਸੂਬਿਆਂ ਤੱਕ ਜਾ ਕੇ ਗੈਂਗਸਟਰਾਂ ਦੇ ਐਨਕਾਊਂਟਰ ਹੋਏ ਨੇ, ਅਰੈਸਟ ਹੋਏ ਆ ਬੰਦੇ। ਇਹ ਤਾਂ ਬਾਹਰਲੇ ਮੁਲਕ, ਈਵਨ ਸੂਬਿਆਂ ਛੱਡੋ, ਬਾਹਰਲੇ ਮੁਲਕਾਂ ਦੇ ਵਿੱਚੋਂ ਲੈ ਕੇ ਆਉਂਦੇ ਬੰਦਿਆਂ ਨੂੰ, ਤੇ ਉਹ ਉਹਨਾਂ ਦੀ ਉਹ ਇਹ ਕਿਵੇਂ ਹੋ ਸਕਦਾ ਕਿ ਯੂਟੀ ਪੁਲਿਸ ਜਾਵੇ ਤੇ ਉਹਨਾਂ ਨੂੰ ਮਿਲਣ ਨਾ ਉਹ?
ਜੀ, ਪੰਜਾਬ ਪੁਲਿਸ ਛੁਪਾ ਰਹੀ ਹੈ, ਪੰਜਾਬ ਪੁਲਿਸ ਉਹਨਾਂ ਨੂੰ ਛੁਪਾ ਰਹੀ ਹੈ। ਉਹਨਾਂ ਨੂੰ ਜਦ ਤੱਕ ਪੰਜਾਬ ਪੁਲਿਸ ਜਦ ਤੱਕ ਉਹਨਾਂ ਨੂੰ ਪ੍ਰੋਟੈਕਟ ਕਰ ਰਹੀ ਹੈ, ਇਹ ਤਾਂ ਹੀ ਤੇ ਡੀਆਈਜੀ ਨੂੰ ਬਿਠਾਇਆ ਹੋਇਆ।
ਇਹ ਤੇ ਫਿਰ ਸਿੱਧਮ ਸਿੱਧਾ ਯੂਟੀ ਪੁਲਿਸ ਰਾਹੀਂ ਸਿੱਧਾ High Court ਨੂੰ ਚੈਲੰਜ ਹੈ, ਜਿਨ੍ਹਾਂ ਨੇ ਇਨਕੁਆਇਰੀ, ਜਿਨ੍ਹਾਂ ਨੇ ਇੱਕ ਟੀਮ ਸਿੱਟ ਬਣਾਈ ਹੈ।
ਜੀ ਬਿਲਕੁਲ, High Court ਨੇ ਆਰਡਰਸ ਤੇ ਲਿਖਿਆ ਹੈ ਕਿ ਇਹ ਅਰੈਸਟ ਕਿਉਂ ਨਹੀਂ ਹੋ ਰਹੇ ਨਾ ਅਜੇ ਤੱਕ ਹੋ ਰਿਹਾ। ਜਿਹੜੇ ਸੀਨੀਅਰ ਆਫੀਸਰਸ, ਅਧਿਕਾਰੀ ਪ੍ਰੋਟੈਕਟ ਕਰ ਰਹੇ ਨੇ ਇਹਨਾਂ ਨੂੰ, ਉਹਨਾਂ ਦੇ ਅਗੇਂਸਟ ਵੀ ਇਨਕੁਆਇਰੀ ਹੋਏ ਔਰ ਉਹ ਵੀ ਇਕੁਅਲੀ ਬਲੇਮ ਹੋਣ ਔਰ ਉਹਨਾਂ ਨੂੰ ਵੀ ਇਕੁਅਲ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਇਹ ਇਨਵੈਸਟੀਗੇਸ਼ਨ ਡਿਲੇ ਕਰ ਰਹੇ। ਉਹਨਾਂ ਨੇ ਆਰਡਰ ਤੇ ਦੇਖ ਲਿਖਿਆ ਹੋਇਆ, ਆਰਡਰ ਦੀ ਕਾਪੀ ਵਿੱਚ ਤੁਸੀਂ ਇਹ ਦੇਖੋਗੇ ਅਠਤਾਲੀ ਨੰਬਰ ਪੈਰਾਗ੍ਰਾਫ, ਇਸ ਵਿੱਚ ਇਹ ਪੂਰਾ ਉਹਨਾਂ ਨੇ ਪਾਇਆ ਹੋਇਆ। ਬਟ ਇਹ ਹੈ ਕਿ ਵੀ ਆਰ ਵੇਟਿੰਗ, ਚਾਰ ਮਹੀਨੇ ਦੀ ਇਨਕੁਆਇਰੀ ਹੈ, ਦੇਖਦੇ ਹਾਂ। ਅਸੀਂ ਸੁਪਰੀਮ ਕੋਰਟ ਤੱਕ ਜਾਵਾਂਗੇ ਜੀ, ਜਸਟਿਸ ਲਏ ਬਗੈਰ ਮੈਂ ਛੱਡੂੰਗੀ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ akhar ਦੇ ਨਾਲ ਜੁੜੇ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ akhar ਦੇ ਨਾਲ ਜੁੜੇ।